ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ ਸਤਿਗੁਰੂ, ਜਿਨ੍ਹਾਂ ਦੀ ਸ਼ਰਨ ਲੱਗਿਆਂ ਸੁੱਖ ਪ੍ਰਾਪਤ ਹੁੰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਸੁਆਮੀ ਮਹਾਰਾਜ ਜੀਆਂ ਨੇ ਧਰਤੀ ਉੱਤੇ ਆ ਕੇ ਕਈ ਬਾਣੀ ਪੜ੍ਹਨ ਵਾਲਿਆਂ ਨੂੰ, ਕਈ ਭਗਤੀ ਕਰਨ ਵਾਲਿਆਂ ਨੂੰ, ਜਿਹੜੇ ਪਰਮੇਸ਼ਰ ਵਿੱਚ ਇੱਕਮਿਕ ਹੋ ਗਏ ਸਨ, ਉਹਨਾਂ ਦੀ ਬਾਣੀ ਨੂੰ ਆਪਣੀ ਬਾਣੀ ਵਿੱਚ ਦਰਜ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਵਿੱਚ ਵੱਡੀ ਮਹਿਮਾ ਤੇ ਥਾਂ ਬਖਸ਼ਿਆ। ਸੋ ਖਾਲਸਾ ਜੀ, ਜਿਵੇਂ ਭਗਤਾਂ ਦੀ ਪਾਵਨ ਪਵਿੱਤਰ ਬਾਣੀ ਪੜ੍ਹਿਆ ਮਹਾਰਾਜ ਦੇ ਘਰ ਦੀ ਸੋਝੀ, ਦੁਨਿਆਵੀ ਗਿਆਨ ਜਾਂ ਹਰ ਪ੍ਰਕਾਰ ਦਾ ਗਿਆਨ, ਸਰੀਰ ਦੇ ਅੰਦਰ ਦੀਆਂ ਖੇਡਾਂ ਦਾ ਗਿਆਨ ਮਿਲਦਾ ਹੈ, ਉਥੇ ਭਗਤ ਸਾਹਿਬਾਨਾਂ ਨੇ ਰਾਹ ਵੀ ਦੱਸਣਾ ਕੀਤਾ ਹੈ। ਕਿੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਬੰਦਗੀ ਕੀਤੀ, ਬਾਣੀ ਪੜ੍ਹੀ, ਕਈ ਪ੍ਰਕਾਰ ਦੇ ਦੁੱਖ ਝੱਲ ਕੇ ਪਰਮੇਸ਼ਰ ਦਾ ਆਸਰਾ ਤੱਕਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਵਿੱਚ ਅਭੇਦ ਹੋ ਗਏ। ਸੋ ਖਾਲਸਾ ਜੀ, ਅੱਜ ਭਗਤ ਜੀ ਭਗਤ ਬਾਬਾ ਧੰਨਾ ਸਾਹਿਬ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਹੈ ਵੀਹ ਅਪ੍ਰੈਲ ਨੂੰ, ਤੇ ਚੌਦਾਂ ਸੌ ਪੰਦਰਾਂ ਪੰਦਰਾਂ ਈਸਵੀ ਦੇ ਵਿੱਚ ਉਹਨਾਂ ਦਾ ਪ੍ਰਗਟ ਹੋਣਾ ਹੋਇਆ ਸੀ। ਤੇ ਭੋਲੇ ਭਾਅ ਦੇ ਸੁਭਾਅ ਵਾਲੇ ਜੱਟ ਜ਼ਿਮੀਂਦਾਰ ਦੇ ਘਰ ਜੰਮੇ, ਜਿਹੜੇ ਪਿਤਾ ਜੀ ਸਨ ਉਹ ਗਰੀਬ ਸਨ, ਗਰੀਬ ਮਾਂ ਪਿਓ ਦੇ ਘਰ ਜੰਮੇ। ਉਹਨਾਂ ਦਾ ਪਿੰਡ ਸੀ ਖਾਲਸਾ ਜੀ ਬੰਬੇ ਏਰੀਏ ਦੇ ਕੋਲ, ਮੁੰਬਈ ਦੇ ਕੋਲ ਧੁਆਨ ਪਿੰਡ ਸੀ, ਟਾਂਕ ਉਹਨਾਂ ਦਾ ਇਲਾਕਾ ਸੀ, ਜ਼ਿਲ੍ਹਾ ਸੀ। ਸੋ ਉੱਥੇ ਉਹਨਾਂ ਦਾ ਪ੍ਰਕਾਸ਼ ਹੋਇਆ। ਜਿਵੇਂ ਉਹਨਾਂ ਪ੍ਰਥਾਏ ਭਾਈ ਸਾਹਿਬ ਜੀ ਭਾਈ ਗੁਰਦਾਸ ਸਾਹਿਬ ਜੀ ਨੇ ਲਿਖਣਾ ਕੀਤਾ ਹੈ ਕਿ ਬਾਹਮਣ ਪੂਜੈ ਦੇਵਤੇ, ਧੰਨਾ ਗਊ ਚਰਾਵਣ ਆਵੈ, ਧੰਨੈ ਡਿਠਾ ਚਲਤ ਇਹੋ ਪੁੱਛੈ, ਬਾਹਮਣ ਆਖ ਸੁਣਾਵੈ, ਠਾਕੁਰ ਦੀ ਸੇਵਾ ਕਰੈ ਜੋ ਇੱਛੈ ਸੋਈ ਫਲ ਪਾਵੈ, ਧੰਨਾ ਕਰਦਾ ਜੋਦੜੀ ਮੈਂ ਭੀਦੇ ਇੱਕ ਜੇ ਤੁਧ ਭਾਵੈ, ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੈ, ਠਾਕੁਰ ਨੂੰ ਨਿਹਵਾਲ ਕੈ ਛਾਏ ਰੋਟੀ ਲੈ ਭੋਗ ਚੜਾਵੈ, ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੈ, ਹਉ ਵੀ ਮੂੰਹ ਨਾ ਜੁਠਾਲਸਾਂ ਤੂੰ ਰੁੱਠਾ ਮੈਂ ਕਿਹੋ ਨਾ ਸੁਖਾਵੈ, ਗੋਸਾਈ ਪ੍ਰਤੱਖ ਹੋਏ ਰੋਟੀ ਖਾਏ ਛਾਏ ਮੋਹਾ ਰੋਟੀ ਖਾਏ ਛਾਏ ਮੋਹਿ ਲਾਵੈ, ਭੋਲਾ ਭਾਉ ਗੋਬਿੰਦ ਮਿਲਾਵੈ। ਸੋ ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਣਾ ਕੀਤਾ। ਸੋ ਖਾਲਸਾ ਜੀ, ਭਗਤ ਭਗਤ ਬਾਬਾ ਧੰਨਾ ਸਾਹਿਬ ਜੀ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਅੱਜ ਹੈ, ਸੋ ਖਾਲਸੇ ਪੰਥ ਨੂੰ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਭਾਈ ਲੱਖ ਲੱਖ ਰੋਮ ਰੋਮ ਕਰਕੇ ਵਧਾਈਆਂ ਹੋਣ। ਐਸੇ ਮਹਾਂਪੁਰਸ਼ਾਂ ਨੇ, ਐਸੇ ਸਾਧੂਆਂ ਨੇ, ਐਸੇ ਭਗਤਾਂ ਨੇ ਸਾਨੂੰ ਦੱਸਣਾ ਕੀਤਾ ਹੈ ਕਿ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਕਿਵੇਂ ਪਰਮੇਸ਼ਰ ਅਕਾਲ ਪੁਰਖ ਦੇ ਵਾਹਿਗੁਰੂ ਜੀ ਦੇ ਵਾਹਿਗੁਰੂ ਜੀ ਦੇ ਦਰੋਂ ਮੰਗਣਾ ਹੈ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਉਹਨਾਂ ਨੇ ਦੱਸਣਾ ਕੀਤਾ ਭਾਈ ਜਿਹੜੇ ਮਹਾਰਾਜ ਦਾ ਨਾਮ ਜਪਦੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਹਿਮਾ ਕਰਦੇ ਨੇ, ਉਸਤਤੀ ਕਰਦੇ ਨੇ, ਉਹਨਾਂ ਦੇ ਕਾਜ ਸਵਾਰਨ ਵਾਹਿਗੁਰੂ ਆਪ ਆ ਜਾਂਦਾ। ਸੋ ਖਾਲਸਾ ਜੀ, ਜਿਸ ਵੇਲੇ ਗਰੀਬ ਪਰਿਵਾਰ ਵਿੱਚ ਜੰਮੇ ਸਨ ਤੇ ਜੱਟ ਜ਼ਿਮੀਂਦਾਰ ਸਨ, ਡੰਗਰ ਪਸ਼ੂ ਮਾਲ ਰੱਖਿਆ ਹੋਇਆ ਸੀ ਘਰ ਦੇ ਵਿੱਚ, ਤੇ ਮਾਂ ਪਿਓ ਨੇ ਛੋਟੀ ਉਮਰੇ ਹੀ ਇਹਨੂੰ ਡੰਗਰ ਚਾਰਨ ਵਾਸਤੇ ਲਾ ਦਿੱਤਾ ਭਗਤ ਧੰਨਾ ਜੀ ਨੂੰ। ਤੇ ਡੰਗਰ ਚਾਰਨ ਜਾਂਦੇ ਨੇ, ਜਿੱਧਰ ਨੂੰ ਇਹ ਡੰਗਰ ਚਾਰਨ ਜਾਂਦੇ ਨੇ ਉਸ ਏਰੀਏ ਦੇ ਵਿੱਚ ਇੱਕ ਠਾਕੁਰ ਦੁਆਰਾ ਪੈਂਦਾ ਸੀ। ਸੋ ਰੋਜ਼ ਉੱਥੋਂ ਦੀ ਲੰਘਣਾ, ਛੋਟੇ ਹੁੰਦਿਆਂ ਤੋਂ ਇੱਕ ਪੰਡਤ ਨੂੰ ਦੇਖਣਾ, ਉਹ ਪੰਡਤ ਜੀ ਨੇ ਸਵੇਰੇ ਸ਼ਾਮ ਮੰਦਰ ਵਿੱਚ ਟੱਲ ਖੜਕਾਉਣੇ, ਪੂਜਾ ਕਰਨੀ, ਆਰਤੀ ਕਰਨੀ, ਉਹਨੂੰ ਦੇਖਣਾ ਤੇ ਓਨਾ ਚਿਰ ਵੇਟ ਕਰਨੀ ਜਿੰਨਾ ਚਿਰ ਪਿੰਡ ਦੇ ਸਿਆਣੇ ਲੋਕ ਦਰਸ਼ਨ ਕਰਨ ਨਹੀਂ ਆਉਂਦੇ। ਪੱਥਰ ਦੀਆਂ ਮੂਰਤੀਆਂ ਬਣੀਆਂ ਹੋਈਆਂ ਸੀ, ਉਹਨਾਂ ਦੀ ਪੂਜਾ ਕਰਦੇ ਸਨ। ਸੋ ਇਹ ਧੰਨਾ ਜੀ ਰੋਜ਼ ਦੇਖਦੇ ਸਨ ਕਿ ਪੰਡਤ ਕੀ ਕਰਦਾ ਹੈ। ਹੌਲੀ ਹੌਲੀ ਜਵਾਨ ਹੋਏ, ਕਿਸ਼ੋਰ ਅਵਸਥਾ ਤੋਂ ਜਵਾਨੀ ਆਈ। ਜਦੋਂ ਜਵਾਨ ਹੋਏ ਤਾਂ ਸੋਚਿਆ ਵੀ ਮੇਰੇ ਘਰ ਵਿੱਚ ਵੀ ਗਰੀਬੀ ਹੈ, ਇਕੱਲੇ ਰਹਿ ਗਏ ਸੀ, ਮਾਂ ਪਿਓ ਚੜ੍ਹਾਈ ਕਰ ਗਏ, ਵੀ ਮੇਰੇ ਘਰ ਵਿੱਚ ਇੰਨੀ ਗਰੀਬੀ ਹੈ ਵੀ ਇਹ ਪੰਡਤ ਜੀ ਜਿਹੜੀਆਂ ਮੂਰਤੀਆਂ ਦੀਆਂ ਪੂਜਾ ਕਰਦੇ ਨੇ, ਪੱਥਰ ਦੀ ਪੂਜਾ ਕਰਦਾ ਹੈ, ਇਹ ਪੱਥਰ ਕੁਛ ਦਿੰਦਾ ਤਾਂ ਹੋਵੇਗਾ ਹੀ। ਖਾਲਸਾ ਜੀ ਉਸ ਦਿਨ ਮਨ ਵਿੱਚ ਫੁਰਨਾ ਆਇਆ ਤੇ ਜਾ ਕੇ ਪੰਡਤ ਜੀ ਕੋਲੇ ਪੁੱਛਦੇ, ਪੰਡਤ ਜੀ ਜਿਹੜੀ ਆ ਤੁਸੀਂ ਪੂਜਾ ਕਰਦੇ ਹੋ ਇਹ ਪੱਥਰ ਦੀ, ਇਹ ਪੱਥਰ ਕੁਛ ਦਿੰਦਾ ਹੈ? ਉਸ ਵੇਲੇ ਪੰਡਤ ਜੀ ਕਹਿਣ ਲੱਗੇ ਕਿ ਸਾਰਾ ਕੁਛ ਦਿੰਦਾ, ਨਾਲੇ ਪੱਥਰ ਨਾ ਕਹਿ, ਇਹ ਭਗਵਾਨ ਦਾ ਸਰੂਪ ਹੈ, ਸੋ ਇਹ ਪੱਥਰ ਸਭ ਕੁਛ ਦੇਵੇਗਾ ਜੇ ਤੂੰ ਇਹਦੀ ਪੂਜਾ ਕਰੇਂਗਾ, ਆਰਾਧਨਾ ਕਰੇਂਗਾ। ਉਸ ਵੇਲੇ ਭਗਤ ਧੰਨਾ ਜੀ ਨੇ ਕਹਿਣਾ ਕੀਤਾ, ਭਾਈ ਮੈਨੂੰ ਵੀ ਇੱਕ ਪੱਥਰ ਦੇ ਦਿਓ। ਤੇ ਉਹ ਪੰਡਤ ਨੇ ਟਾਲ ਮਟੋਲਾ ਕੀਤਾ ਵੀ ਤੂੰ ਤੇ ਜੱਟ ਜ਼ਿਮੀਂਦਾਰ ਹੈ, ਜਾ ਕੇ ਆਪਣੀ ਪੈਲੀ ਵਾਹ, ਜ਼ਮੀਨ ਵਾਹ, ਡੰਗਰ ਚਾਰ, ਤੈਨੂੰ ਕਿਹੜੀ ਅਕਲ ਹੈ, ਨਾ ਤੂੰ ਪੜ੍ਹਿਆ, ਵਿੱਦਿਆਹੀਣ ਹੈ, ਤੂੰ ਕਿੱਥੋਂ ਸੇਵਾ ਕਰ ਲਏਗਾ। ਨਾਲੇ ਜਿਹੜਾ ਭਗਵਾਨ ਹੈ ਇਹ ਪਾਰਸ ਪਾ ਸਾਲਗ੍ਰਾਮ ਪੱਥਰ ਹੈ, ਇਹ ਮੰਦਰਾਂ ਦੇ ਵਿੱਚ ਹੀ ਰਹਿੰਦਾ ਹੈ ਭਗਵਾਨ, ਕਿਸੇ ਦੇ ਘਰੇ ਨਹੀਂ ਰਹਿੰਦਾ, ਹੋਰ ਜਗ੍ਹਾ ਦੇ ਉੱਤੇ ਨਹੀਂ ਰਹਿੰਦਾ, ਤੇ ਇਹਦੀ ਪੂਜਾ ਬ੍ਰਾਹਮਣ ਹੀ ਕਰ ਸਕਦੇ ਨੇ, ਤੇਰੇ ਵਰਗਾ ਜੱਟ ਨਹੀਂ ਕਰ ਸਕਦਾ। ਤੂੰ ਆਪਣਾ ਜਾ ਕੇ ਕੰਮ ਕਰ, ਤੇਰਾ ਧਰਮ ਹੈ ਖੇਤੀ ਕਰਨੀ ਤੇ ਫਸਲ ਉਗਾਉਣੀ ਤੇ ਲੋਕਾਂ ਨੂੰ ਖਵਾਉਣੀ, ਤੇਰਾ ਇੰਨਾ ਕੰਮ ਹੈ, ਓਨਾ ਕੰਮ ਜਾ ਕੇ ਕਰ। ਜਦੋਂ ਭਗਤ ਧੰਨਾ ਜੀ ਨੇ ਕਹਿਣਾ ਕੀਤਾ, ਨਹੀਂ ਮੈਂ ਵੀ ਸੇਵਾ ਕਰਾਂਗਾ, ਜੇ ਇਹ ਸਾਰਾ ਕੁਝ ਦਿੰਦਾ ਹੈ ਭਗਵਾਨ ਤੇ ਮੈਂ ਵੀ ਪੂਜਾ ਕਰਾਂਗਾ, ਮੈਂ ਵੀ ਆਰਾਧਨਾ ਕਰਾਂਗਾ, ਮੈਨੂੰ ਦੱਸੋ। ਜਦੋਂ ਜਿੱਦ ਕਰਨ ਲੱਗਾ, ਪੰਡਤ ਨੇ ਬੜਾ ਕਹਿਣਾ ਕੀਤਾ ਭਗਤ ਧੰਨਾ ਜੀ ਨੂੰ ਵੀ ਭਾਈ ਤੇਰੇ ਘਰ ਜਾ ਕੇ ਠਾਕੁਰ ਪ੍ਰਸੰਨ ਨਹੀਂ ਹੋਵੇਗਾ, ਤੂੰ ਚਲਾ ਜਾ ਇੱਥੋਂ, ਤੂੰ ਆਪਣਾ ਜਾ ਕੇ ਕੰਮ ਕਰ। ਸੋ ਖਾਲਸਾ ਜੀ ਭਗਤ ਧੰਨੇ ਜੀ ਦਾ ਸਰੀਰ ਗੱਭਰੂ ਜਵਾਨ ਸੀ, ਜਦੋਂ ਰੋਹਬ ਨਾਲ ਬੋਲੇ ਤੇ ਪੰਡਤ ਡਰ ਗਿਆ, ਕਹਿਣ ਲੱਗਾ ਵੀ ਲੈ ਭਾਈ ਮੈਂ ਆਪਣੇ ਗਲੋਂ ਤੈਨੂੰ ਲਾਹੁਣਾ, ਜਿੱਦਾਂ ਭਗਤ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਣਾ ਕੀਤਾ ਹੈ, ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੈ, ਗੈਲ ਹੁੰਦਾ ਗਲਾ, ਪਿੱਛੋਂ ਲਾਹੁਣਾ। ਉਹਨੇ ਕੀ ਕੀਤਾ, ਇੱਕ ਕੱਪੜੇ ਦੇ ਵਿੱਚ ਪੱਥਰ ਲਵੇਟ ਕੇ ਜਿਹੜਾ ਵਾਧੂ ਮੰਦਰ ਵਿੱਚ ਪਿਆ ਸੀ ਸਾਲਗ੍ਰਾਮ, ਉਹ ਚੁੱਕ ਕੇ ਤੇ ਕੱਪੜੇ ਵਿੱਚ ਲਪੇਟ ਕੇ ਤੇ ਇਹਨੂੰ ਦੇ ਦਿੱਤਾ ਭਗਤ ਧੰਨਾ ਜੀ ਨੂੰ, ਤੇ ਨਾਲੇ ਵਿਧੀ ਦੱਸਤੀ ਵੀ ਕੀ ਕਰਨਾ, ਕਿਵੇਂ ਭੋਗ ਲਵਾਉਣਾ, ਕਿਵੇਂ ਪੂਜਾ ਕਰਨੀ, ਸਭ ਕੁਝ ਦੱਸਤਾ। ਤੇ ਭਗਤ ਧੰਨਾ ਜੀ ਦੀ ਅੰਦਰ ਸ਼ਰਧਾ ਸੀ, ਕਿਉਂਕਿ ਭੋਲਾ ਭਾਅ ਸੀ, ਪਤਾ ਹੀ ਨਹੀਂ ਸੀ ਕਿ ਪੱਥਰਾਂ ਦੇ ਵਿੱਚ ਪਰਮੇਸ਼ਰ ਕਿੱਥੇ, ਭਗਵਾਨ ਅਕਾਲ ਪੁਰਖ ਵਾਹਿਗੁਰੂ ਕਿੱਥੇ। ਕਿਉਂਕਿ ਖਾਲਸਾ ਜੀ ਹੁਣ ਦੂਸਰੀ ਗੱਲ ਇਹ ਹੈ ਕਿ ਜੇ ਲੋਕੀ ਮੂਰਤੀਆਂ ਪੂਜਦੇ ਨੇ ਉੱਥੇ ਰੱਬ ਹੈ ਕਿ ਨਹੀਂ।
ਪਰਮੇਸ਼ਰ ਤੇ ਇੱਕ ਜਰੇ ਜਰੇ ਵਿੱਚ ਹੈ, ਪਰ ਵਾਹਿਗੁਰੂ ਜੀ ਨੂੰ ਮੂਰਤੀ ਵਿੱਚ ਹੀ ਮੰਨ ਲੈਣਾ, ਹੋਰ ਕਿਤੇ ਮੰਨਣਾ ਨਾ, ਇਹ ਵੀ ਮੂਰਖਤਾ ਹੀ ਹੈ। ਜਿਵੇਂ ਮੁਸਲਮਾਨ ਲੋਕ ਪੱਛਮ ਵਿੱਚ ਮੰਨ ਲੈਂਦੇ ਨੇ ਕਿ ਜਿਹੜਾ ਅੱਲਾ ਹੈ ਉਹ ਪੱਛਮ ਵਿੱਚ ਬੈਠਾ ਹੈ, ਪਰ ਭਗਤ ਭਗਤ ਸਾਹਿਬ ਭਗਤ ਕਬੀਰ ਸਾਹਿਬ ਕਹਿੰਦੇ ਨੇ ਫਿਰ ਜੇ ਪੱਛਮ ਵਿੱਚ ਬੈਠਾ ਹੈ ਤੇ ਬਾਕੀ ਜਿਹੜੀਆਂ ਦਿਸ਼ਾਵਾਂ ਵਿੱਚ ਉੱਥੇ ਕੌਣ ਬੈਠਾ ਜੇ ਉਹ ਇਕੱਲਾ ਪੱਛਮ ਵਿੱਚ ਹੀ ਹੈ? ਨਹੀਂ ਭਾਈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਦੱਸਣਾ ਕੀਤਾ ਕਿ ਪਰਮੇਸ਼ਰ ਜਰੇ ਜਰੇ ਵਿੱਚ ਹੈ, ਕਣ ਕਣ ਵਿੱਚ ਹੈ। ਜਮੀ ਜਮਾਨ ਕੈ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਸੋ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਜ਼ਮੀਨ ਤੇ ਜਮਾਨ, ਇਹ ਧਰਤੀ ਤੇ ਆਕਾਸ਼ ਦੇ ਵਿੱਚ ਜਿੰਨੀ ਸ੍ਰਿਸ਼ਟੀ ਹੈ, ਇਹਦੇ ਵਿੱਚ ਇੱਕ ਜੋਤ ਕੰਮ ਕਰਦੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ, ਇੱਕ ਸਮਾਨ ਹੈ। ਜਿੰਨੀ ਜੋਤ ਬੰਦੇ ਵਿੱਚ ਹੈ, ਜਿੰਨੀ ਜੋਤ ਹਾਥੀ ਵਿੱਚ ਹੈ, ਤੇ ਓਨੀ ਹੀ ਜੋਤ ਕੀੜੀ ਵਿੱਚ ਹੈ। ਇਹ ਨਹੀਂ ਕਿ ਕੀੜੀ ਵਿੱਚ ਘੱਟ ਹੈ ਤੇ ਹਾਥੀ ਵਿੱਚ ਵੱਧ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਸਰੂਪ ਨੂੰ ਉੱਦਾਂ ਦਾ ਕਰਕੇ ਬੈਠੇ ਨੇ ਜਿਵੇਂ ਕਿਸੇ ਦਾ ਆਕਾਰ ਹੈ। ਸੋ ਉਸ ਵੇਲੇ ਭਗਤ ਧੰਨਾ ਜੀ ਪੱਥਰ ਘਰ ਲੈ ਕੇ ਆ ਗਏ ਤੇ ਘਰ ਆ ਕੇ ਪੱਥਰ ਸੋਹਣੀ ਜਗ੍ਹਾ ਤੇ ਰੱਖਿਆ। ਭੱਜ ਕੇ ਕਿਸੇ ਤਰਖਾਣ ਕੋਲੇ ਗਏ, ਉਥੋਂ ਲੱਕੜ ਦੀ ਇੱਕ ਚੌਂਕੀ ਬਣਾ ਕੇ ਲੈ ਕੇ ਆਏ। ਚੌਂਕੀ ਦੇ ਉੱਤੇ ਪੱਥਰ ਨੂੰ ਰੱਖਣਾ ਕੀਤਾ, ਰੱਖ ਕੇ ਤੇ ਇਸ਼ਨਾਨ ਕੀ ਕਰਵਾਇਆ। ਹੁਣ ਸਵੇਰ ਦੀ ਵੇਟ ਕਰਨ ਲੱਗੇ ਕਿ ਅੰਮ੍ਰਿਤ ਵੇਲੇ ਇਹਨਾਂ ਦੀ ਪੂਜਾ ਕਰਨੀ ਹੈ। ਪੰਡਿਤ ਵੀ ਕਰਦਾ ਸੀ। ਸਾਰੀ ਰਾਤ ਸੁੱਤੇ ਨਾ, ਅੱਖ ਨਹੀਂ ਲਾ ਕੇ ਵੇਖੀ ਕਿ ਮੈਂ ਸਵੇਰੇ ਉੱਠਣਾ ਹੈ, ਭਗਤਾਂ ਠਾਕੁਰ ਦੀ ਪੂਜਾ ਕਰਨੀ ਹੈ, ਠਾਕੁਰ ਦੀ ਸੇਵਾ ਕਰਨੀ ਹੈ, ਠਾਕੁਰ ਜਦੋਂ ਖੁਸ਼ ਹੋਊਗਾ ਫਿਰ ਮੈਂ ਕੀ ਮੰਗੂੰਗਾ, ਕੀ ਮਿਲੇਗਾ, ਕਿਵੇਂ ਕਰਾਂਗਾ, ਜੇ ਪ੍ਰਗਟ ਹੋ ਜਾਣਗੇ ਮੇਰੇ ਸਾਹਮਣੇ ਮੈਂ ਕਿਹੜੀ ਕਿਹੜੀ ਚੀਜ਼ ਮੰਗੂੰਗਾ, ਮੇਰੇ ਘਰੇ ਤਾਂ ਕੁਛ ਵੀ ਹੈ ਨਹੀਂ, ਚਲੋ ਇੱਦਾਂ ਕਰੂੰਗਾ ਜਿਹੜੀਆਂ ਲੋੜ ਮੁਤਾਬਕ ਚੀਜ਼ਾਂ ਨੇ ਉਹ ਮੰਗ ਲੂੰਗਾ, ਬਾਕੀ ਰਹਿਣ ਦੂੰਗਾ। ਇੱਦਾਂ ਸੋਚਦਿਆਂ ਸਾਰੀ ਰਾਤ ਲੰਘੀ। ਅੰਮ੍ਰਿਤ ਵੇਲਾ ਹੋਇਆ, ਉੱਠ ਕੇ ਆਪ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਖਾਲਸਾ ਜੀ ਠਾਕੁਰਾਂ ਦਾ ਇਸ਼ਨਾਨ ਕਰਵਾਇਆ। ਕਰਵਾਉਣ ਤੋਂ ਬਾਅਦ ਆਪ ਉੱਠ ਕੇ ਆਪਣੇ ਹੱਥੀਂ ਆਟਾ ਪੀਹ ਕੇ ਗੁੰਨ ਕੇ ਰੋਟੀਆਂ ਲਾਹੀਆਂ, ਦੁੱਧ ਰਿੜਕਿਆ, ਦਹੀਂ ਰਿੜਕਿਆ, ਲੱਸੀ ਬਣਾਈ, ਮੱਖਣ ਕੱਢਿਆ। ਖਾਲਸਾ ਜੀ ਇਹ ਸਾਰਾ ਕੁਝ ਭਾਵਨੀ ਵਿੱਚ ਆ ਕੇ ਤੇ ਪੱਥਰ ਦੇ ਅੱਗੇ ਠਾਕੁਰ ਜੀ ਦੇ ਅੱਗੇ ਰੱਖ ਕੇ ਕਹਿਣ ਲੱਗੇ, ਠਾਕੁਰ ਜੀ ਲਓ ਮੇਰਾ ਪ੍ਰਸ਼ਾਦਾ ਛਕੋ। ਜਦੋਂ ਹੁਣ ਰੱਖਿਆ, ਹੁਣ ਭੋਲਾ ਭਾਅ ਸੀ, ਕਦੇ ਕਿਸੇ ਕੋਲੋਂ ਸੁਣਿਆ ਨਹੀਂ ਸੀ, ਕਿਸੇ ਕੋਲੋਂ ਵੇਖਿਆ ਨਹੀਂ ਸੀ ਵੀ ਸੇਵਾ ਕਿਵੇਂ ਕਰੀਦੀ ਹੈ। ਜਦੋਂ ਪ੍ਰਸ਼ਾਦਾ ਰੱਖਿਆ ਪਕਾ ਕੇ ਖਾਲਸਾ ਜੀ, ਉਸ ਵੇਲੇ ਹੁਣ ਪੱਥਰ ਕਿੱਥੋਂ ਖਾਵੇ? ਜਦੋਂ ਰੱਖਿਆ, ਇੱਕ ਘੰਟਾ ਬੀਤਿਆ, ਦੋ ਬੀਤੇ, ਤਿੰਨ ਬੀਤੇ। ਭਗਤ ਧੰਨਾ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਸ਼ਾਇਦ ਠਾਕੁਰ ਜੀ ਬਾਹਮਣਾਂ ਦਾ ਪ੍ਰਸ਼ਾਦਾ ਛਕਦੇ ਨੇ, ਸਾਡਾ ਨਹੀਂ ਛਕਣਾ, ਪੰਡਤਾਂ ਦਾ ਪ੍ਰਸ਼ਾਨਾ ਪ੍ਰਸ਼ਾਦਾ ਛਕਦੇ ਨੇ, ਮੈਨੂੰ ਤਾਂ ਕੋਈ ਵਿਦਿਆ ਨਹੀਂ ਆਉਂਦੀ, ਨਾ ਕੋਈ ਰੱਬ ਰੱਬ ਕਰਨਾ ਆਵੇ, ਨਾ ਕੋਈ ਜਾਪ ਆਵੇ। ਹੱਥ ਜੋੜ ਕੇ ਉੱਦਾਂ ਹੀ ਚੁੱਪ ਕੀਤੇ ਠਾਕੁਰ ਸਾਹਿਬ ਦੇ ਲਾਗੇ ਬੈਠੇ, ਸਾਹਮਣੇ ਬੈਠੇ ਤੇ ਚੁੱਪ ਕਰਕੇ ਵੇਖੀ ਜਾਂਦੇ ਨੇ ਕਿ ਕਦੋਂ ਪ੍ਰਸ਼ਾਦਾ ਛਕਦੇ। ਇੱਕੋ ਗੱਲ ਕਹੀ ਜਾਂਦੇ, ਪ੍ਰਸ਼ਾਦਾ ਛਕੋ ਭਗਵਾਨ ਜੀ, ਠਾਕੁਰ ਜੀ ਪ੍ਰਸ਼ਾਦਾ ਛਕੋ। ਸੋ ਖਾਲਸਾ ਜੀ ਹੁਣ ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ ਵਿੱਚ ਜਿਨ੍ਹਾਂ ਦੀ ਭਾਵਨੀ ਹੁੰਦੀ ਹੈ, ਭਾਵਨਾ ਸ਼ਰਧਾ ਹੁੰਦੀ ਹੈ, ਉਹਨਾਂ ਨੂੰ ਮਹਾਰਾਜ ਜੀ ਬੜੀਆਂ ਖੁਸ਼ੀਆਂ ਦਿੰਦੇ। ਪਰ ਕਈ ਸਾਰੀ ਸਾਰਾ ਦਿਨ, ਸਾਰੀ ਸਾਰਾ ਰਾਤ ਬਾਣੀ ਪੜ੍ਹਦੇ, ਸੇਵਾ ਕਰਦੇ, ਪਰ ਹਿਰਦੇ ਵਿੱਚ ਭਾਵਨੀ ਨਹੀਂ, ਭਾਵਨਾ ਨਹੀਂ, ਪਰਮੇਸ਼ਰ ਦਾ ਪਿਆਰ ਨਹੀਂ ਹੁੰਦਾ, ਭਰੋਸਾ ਨਹੀਂ ਹੁੰਦਾ, ਉਹ ਫਿਰ ਥੋੜ੍ਹਾ ਖਾਲੀ ਰਹਿ ਜਾਂਦੇ। ਮਿਲਦਾ ਪ੍ਰਾਪਤ ਫਲ ਉਹਨਾਂ ਨੂੰ ਵੀ ਹੁੰਦਾ, ਪਰ ਉਹਨਾਂ ਨੂੰ ਓਨਾ ਨਹੀਂ ਹੁੰਦਾ ਜਿਨ੍ਹਾਂ ਨੂੰ ਸ਼ਰਧਾ, ਜਿੰਨਾ ਸ਼ਰਧਾਵਾਨ ਨੂੰ ਹੁੰਦਾ। ਸੋ ਖਾਲਸਾ ਜੀ, ਜਦੋਂ ਸਮਾਂ ਬੀਤਿਆ, ਉਸ ਵੇਲੇ ਹੁਣ ਉੱਧਰ ਭਗਵਾਨ ਜੀ ਦੇਖਦੇ ਨੇ ਕਿ ਭਾਈ ਇਹ ਕਿਤੇ ਜੱਟ ਹੈ। ਹੁਣ ਜੱਟ ਜਿਹੜਾ ਹੁੰਦਾ ਹੈ, ਸ਼ੁਰੂ ਤੋਂ ਇੱਕ ਜਿਹੜੀ ਮੁਹਾਵਰਾ ਚੱਲਿਆ ਆਉਂਦਾ ਕਿ ਜਿਹੜੀ ਜਿੱਦ 'ਤੇ ਅੜ ਜਾਵੇ ਉਹ ਇਹ ਕੰਮ ਕਰਕੇ ਰਹਿੰਦਾ, ਕਿਉਂਕਿ ਤਾਂਹੀਓ ਪਰਮੇਸ਼ਰ ਨੇ ਇਹਨੂੰ ਖੇਤੀ ਦਾ ਕਿੱਤਾ ਦਿੱਤਾ, ਕਿਉਂਕਿ ਧਰਤੀ ਦੀ ਹਿੱਕ ਵਾਹੁਣੀ ਅਤੇ ਉੱਥੇ ਜਿਹੜੀ ਫਸਲ ਵਾਹੁਣੀ ਜਾਂ ਹੋਰ ਕਈ ਪ੍ਰਕਾਰ, ਜਿੱਦਾਂ ਬਾਬਾ ਬੁੱਢਾ ਸਾਹਿਬ ਜੀ ਪੈਲੀਆਂ ਵਾਹੁੰਦੇ ਰਹੇ ਨੇ ਫੌਜ ਖਾਲਸਾ ਜੀ ਪੰਥ ਦੀਆਂ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੰਗਰ ਆਉਂਦਾ ਸੀ, ਖਡੂਰ ਸਾਹਿਬ ਲੰਗਰ ਵਾਸਤੇ ਸੇਵਾਵਾਂ ਆਉਂਦੀਆਂ ਸੀ, ਉਹ ਸਾਰੀ ਖੇਤੀਬਾੜੀ ਬਾਬਾ ਜੀ ਆਪ ਕਰਿਆ ਕਰਦੇ ਸੀ। ਸੋ ਇਹੋ ਜਿਹਾ ਸੁਭਾਅ ਸੀ। ਸੋ ਉਹ ਵੇਂਹਦੇ ਰਹੇ ਕਿ ਕਦੋਂ ਭਗਵਾਨ ਪ੍ਰਗਟ ਹੋਵੇ। ਉੱਧਰ ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਵਿਸ਼ਨੂੰ ਭਗਵਾਨ ਦੀ ਸੇਵਾ ਲਾਈ ਵੀ ਜਾਓ ਭਾਈ, ਜਾ ਕੇ ਭਗਤ ਧੰਨੇ ਨੂੰ ਦਰਸ਼ਨ ਦੇਣੇ ਕਰੋ। ਉਸ ਵੇਲੇ ਜਦੋਂ ਇਹ ਸ਼ਰਤ ਲਾ ਲਈ ਭਗਤ ਧੰਨਾ ਜੀ ਨੇ ਕਿ ਜੇ ਤੁ ਜਿੰਨਾ ਚਿਰ ਤੁਸੀਂ ਨਹੀਂ ਛਕਦੇ ਠਾਕੁਰ ਜੀ, ਓਨਾ ਚਿਰ ਮੈਂ ਵੀ ਮੂੰਹ 'ਚ ਕੁਛ ਨਹੀਂ ਪਾਉਣਾ। ਜਿੱਦਾਂ ਤੁਕ ਆਉਂਦੀ ਹੈ, ਹਉ ਵੀ ਮੂੰਹ ਨਾ ਜੁਠਾਲਸਾਂ, ਤੂੰ ਰੁੱਠਾ ਮੈਂ ਕਿਹੋ ਨਾ ਸੁਖਾਵੈ। ਮਹਾਰਾਜ, ਜਿੰਨਾ ਚਿਰ ਤੂੰ ਨਹੀਂ ਖਾਂਦਾ ਓਨਾ ਚਿਰ ਮੈਂ ਵੀ ਨਹੀਂ ਖਾਣਾ। ਇਹ ਹਠ ਕਰ ਲਿਆ ਅਤੇ ਪ੍ਰਣ ਕਰ ਲਿਆ। ਫਿਰ ਭਗਵਾਨ ਜੀ ਨੂੰ ਖਾਲਸਾ ਜੀ ਆਉਣਾ ਪਿਆ। ਪੱਥਰ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਵਿਸ਼ਨੂੰ ਭਗਵਾਨ ਜੀ ਪ੍ਰਗਟ ਹੋਏ, ਆ ਕੇ ਪ੍ਰਸ਼ਾਦਾ ਪਾਣੀ ਛਕਿਆ, ਥੋੜ੍ਹਾ ਥੋੜ੍ਹਾ ਸ਼ੀਤ ਪ੍ਰਸ਼ਾਦ ਛੱਡ ਦਿੱਤਾ, ਬਾਕੀ ਸਾਰਾ ਕੁਝ ਖੱਟੀ ਲੱਸੀ ਜਿਹੜੀ ਛਕੀ, ਮਿੱਸੇ ਪ੍ਰਸ਼ਾਦੇ ਛਕੇ, ਮੱਖਣ ਖਾਧਾ। ਸੋ ਇਸ ਪ੍ਰਕਾਰ ਉਸ ਵੇਲੇ ਫਿਰ ਮਹਾਰਾਜ ਖੁਸ਼ ਹੋਏ ਅਤੇ ਭਗਤ ਧੰਨੇ ਨੂੰ ਦਰਸ਼ਨ ਦਿੱਤੇ। ਭਗਤ ਧੰਨੇ ਨੂੰ ਮਹਾਰਾਜ ਨੇ ਕਹਿਣਾ ਕੀਤਾ ਵੀ ਭਾਈ ਭਗਤ ਧੰਨਿਆ, ਦੱਸ ਤੈਨੂੰ ਕੀ ਚਾਹੀਦਾ, ਅਸੀਂ ਤੇਰੇ 'ਤੇ ਖੁਸ਼ ਹਾਂ। ਉਸ ਵੇਲੇ ਖਾਲਸਾ ਜੀ ਫਿਰ ਭਗਤ ਧੰਨਾ ਜੀ ਨੇ ਮੰਗਣਾ ਕੀਤਾ ਸੀ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਇਹ ਚੀਜ਼ਾਂ ਮੰਗੀਆਂ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਤੈਨੂੰ ਸਭ ਕੁਝ ਪ੍ਰਾਪਤ ਹੋਵੇਗਾ, ਹੋਰ ਮੰਗ, ਹੋਰ ਕੀ ਮੰਗਦਾ? ਉਸ ਵੇਲੇ ਭਗਤ ਧੰਨੇ ਜੀ ਨੇ ਕਹਿਣਾ ਕੀਤਾ ਸੀ, ਭਗਵਾਨ ਜੀ ਮੈਂ ਜਦੋਂ ਯਾਦ ਕਰਾਂ ਉਦੋਂ ਦਰਸ਼ਨ ਦਿਆ ਕਰਿਓ। ਸੋ ਉਹ ਵੀ ਭਗਵਾਨ ਜੀ ਨੇ ਕਹਿਣਾ ਕੀਤਾ, ਭਗਤ ਧੰਨਿਆ ਜਦੋਂ ਤੂੰ ਕਵੇਂਗਾ ਅਸੀਂ ਤੈਨੂੰ ਉਦੋਂ ਦਰਸ਼ਨ ਦੇਵਾਂਗੇ, ਕਿਉਂਕਿ ਭੋਲਾ ਭਾ ਸੀ, ਵਲ ਛਲ ਨਹੀਂ ਸੀ ਆਉਂਦਾ, ਚਲਾਕੀਆਂ ਨਹੀਂ ਸੀ ਆਉਂਦੀਆਂ। ਭੋਲੇ ਭਾਅ ਦੇ ਵਿੱਚ ਪਰਮੇਸ਼ਰ ਨੂੰ ਯਾਦ ਕੀਤਾ, ਪਰਮੇਸ਼ਰ ਪ੍ਰਗਟ ਹੋ ਕੇ ਪ੍ਰਸ਼ਾਦਾ ਛਕ ਕੇ ਗਿਆ। ਸੋ ਖਾਲਸਾ ਜੀ ਉਸ ਤੋਂ ਬਾਅਦ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ ਭਗਤ ਧੰਨਾ ਜੀ ਨੇ। ਤੇ ਉਸ ਤੋਂ ਬਾਅਦ ਭਗਵਾਨ ਨਾਲ ਖੇਡਾਂ ਹੁੰਦੀਆਂ, ਪੈਲੀ ਵਾਹੁੰਦਾ ਹੈ ਤੇ ਯਾਦ ਕਰਦਾ, ਭਗਵਾਨ ਜੀ ਪ੍ਰਗਟ ਹੋ ਜਾਂਦੇ। ਭਗਵਾਨ ਜੀ ਆ ਕੇ ਪੈਲੀ ਵਾਹੁੰਦੇ ਨੇ। ਗਊਆਂ ਚਾਰਦਾ, ਭਗਵਾਨ ਜੀ ਪ੍ਰਗਟ ਹੋ ਜਾਂਦੇ, ਗਊਆਂ ਭਗਵਾਨ ਜੀ ਚਾਰਦੇ ਨੇ। ਖੂਹ ਗੇੜਨਾ ਹੁੰਦਾ ਖਾਲਸਾ ਜੀ, ਖੂਹ ਗੇੜਦੇ ਰਹੇ ਭਗਵਾਨ, ਪੈਲੀਆਂ ਦੇ ਨੱਕੇ ਮੋੜਦੇ ਰਹੇ ਭਗਵਾਨ ਜੀ। ਸੋ ਇਸ ਪ੍ਰਕਾਰ ਭਗਤ ਧੰਨੇ ਦੀ ਕਮਾਈ ਸੀ। ਧੰਨ ਐਸੀਆਂ ਕਮਾਈਆਂ ਵਾਲੇ ਸਾਧੂ ਮਹਾਂਪੁਰਸ਼, ਧੰਨ ਨੇ ਭਗਤ ਜਿਨ੍ਹਾਂ ਦੀ ਬਾਣੀ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਲਿਖੀ ਹੈ, ਦਰਜ ਕੀਤੀ ਹੈ। ਐਸੀ ਕਮਾਈਆਂ ਵਾਲੇ ਜਿਨ੍ਹਾਂ ਨੇ ਭਾਵਨੀ ਰੱਖੀ ਤੇ ਸ਼ਰਧਾ ਰੱਖੀ ਤੇ ਪਰਮੇਸ਼ਰ ਕੋਲੋਂ ਕੰਮ ਕਰਾਏ। ਖਾਲਸਾ ਜੀ, ਪਰਮੇਸ਼ਰ ਪਰਮੇ ਪ੍ਰੇਮ ਦੇ ਵਸ ਹੈ। ਜਿਹਦਾ ਪ੍ਰੇਮ ਪਰਮੇਸ਼ਰ ਨਾਲ ਹੈ, ਵਾਹਿਗੁਰੂ ਜੀ ਕੋਲੋਂ ਭਾਵੇਂ ਜੋ ਮਰਜ਼ੀ ਕਰਵਾ ਲਵੋ। ਸੋ ਇਸ ਪ੍ਰਕਾਰ ਭਗਤ ਧੰਨਾ ਜੀ ਨੂੰ ਮਹਾਰਾਜ ਨੇ ਦਰਸ਼ਨ ਦਿੱਤੇ, ਕਈ ਵਾਰ ਦਰਸ਼ਨ ਦਿੱਤੇ, ਹਰ ਪ੍ਰਕਾਰ ਦਾ ਕੰਮ ਭਗਤ ਧੰਨੇ ਦਾ ਸਵਾਰਿਆ, ਕਾਜ ਕੀਤਾ। ਫਿਰ ਮਹਾਰਾਜ ਦੇ ਜਿਹੜੇ ਬਚਨ ਹੋਏ ਸੀ ਭਗਵਾਨ ਜੀ ਦੇ, ਫਿਰ ਫਿਰ ਭਗਤ ਧੰਨੇ ਜੀ ਦਾ ਵੱਡੇ ਪਰਿਵਾਰ ਵਿੱਚ, ਖਾਨਦਾਨ ਵਿੱਚ ਵਿਆਹ ਹੁੰਦਾ ਹੈ ਤੇ ਜਿਹੜੀ ਆਪਾਂ ਦਾਜ ਦੇ ਵਿੱਚ ਲਵੇਰੀ ਘੋੜੀ ਆਉਂਦੀ ਹੈ, ਮੱਝਾਂ ਗਾਵਾਂ ਆਉਂਦੀਆਂ ਨੇ। ਸੋ ਮਹਾਰਾਜ ਦੀ ਕਿਰਪਾ ਸਦਕਾ ਜਿਹੜੀਆਂ ਪੈਲੀਆਂ ਭਗਤ ਧੰਨਾ ਵਾਹੁੰਦਾ ਵੀ ਨਹੀਂ ਸੀ, ਉਹਨਾਂ ਦੇ ਵਿੱਚ ਵੀ ਆਪਣੇ ਆਪ ਅਨਾਜ ਉੱਗ ਪਿਆ ਸੀ। ਐਸੀ ਕਿਰਪਾ ਖਾਲਸਾ ਜੀ ਹੋਈ ਸੀ। ਤੇ ਭਗਤ ਜੀ ਨੂੰ ਮਹਾਰਾਜ ਨੇ ਪੁੱਛਣਾ ਕੀਤਾ ਕਿ ਸਾਰੇ ਭਗਤ ਮੇਰੀ ਆਰਤੀ ਕਰਦੇ ਤੇ ਤੂੰ ਕਿਉਂ ਨਹੀਂ ਭਗਤ ਧੰਨਿਆ ਮੇਰੀ ਆਰਤੀ ਕੀਤੀ? ਫਿਰ ਉਸ ਵੇਲੇ ਖਾਲਸਾ ਜੀ ਭਗਤ ਧੰਨੇ ਨੇ ਕਹਿਣਾ ਕੀਤਾ ਸੀ, ਭਗਵਾਨ ਜੀ, ਮੈਨੂੰ ਤੁਸੀਂ ਜੱਟ ਬਣਾਇਆ ਤੇ ਜੱਟਾਂ ਦੇ ਉਲਟ ਕੰਮ ਹੁੰਦੇ ਨੇ, ਸਾਰਾ ਸੰਸਾਰ ਆਰਤੀ ਕਰਦਾ, ਮੈਂ ਆਰਤਾ ਕਰਾਂਗਾ। ਸੋ ਉਸ ਵੇਲੇ ਖਾਲਸਾ ਜੀ ਇਹ ਆਰਤਾ ਮਹਾਰਾਜ ਨੇ ਉਚਾਰਨ ਕੀਤਾ ਭਗਤ ਧੰਨਾ ਜੀ ਨੇ, ਗੋਪਾਲ ਤੇਰਾ ਆਰਤਾ। ਸੋ ਮਹਾਰਾਜ ਦੀ ਕਿਰਪਾ ਸਦਕਾ ਭਗਤ ਧੰਨਾ ਜੀ ਦਾ ਜੀਵਨ ਆਪਾਂ ਸਰਵਣ ਕੀਤਾ, ਵੱਡੀ ਕਮਾਈ ਕੀਤੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਪਹੁੰਚੇ। ਸੋ ਆਓ ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਹੈ ਉਹ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਬੇਅੰਤ ਖੇਡਾਂ, ਬੇਅੰਤ ਕਰਾਮਾਤਾਂ ਹੁੰਦੀਆਂ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਜਿਹੜੀ ਅੱਜ ਹੱਡ ਬੀਤੀ ਆਈ ਹੈ ਗੁਰਮੁਖੋ, ਉਹ ਮਹਾਰਾਜ ਦੀ ਕਿਰਪਾ ਵਾਲੀ ਹੈ। ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਨਸ਼ਿਆਂ ਵਿੱਚ ਡੁੱਬੇ ਹੋਏ ਵੀਰ ਨੂੰ ਮੋੜਿਆ। ਸੋ ਖਾਲਸਾ ਜੀ, ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤਾ। ਉਹ ਕਹਿੰਦੇ ਕਿ ਮੇਰੇ ਮੇਰਾ ਜਦੋਂ ਵਿਆਹ ਹੋਇਆ ਸੀ, ਉਸ ਵੇਲੇ ਮੇਰਾ ਪਰਿਵਾਰ ਚੜ੍ਹਦੀ ਕਲਾ ਸੀ, ਸਾਡਾ ਘਰ ਪਰਿਵਾਰ ਬਹੁਤ ਵਧੀਆ ਸੀ, ਸਾਡਾ ਕੰਮਕਾਰ ਵਧੀਆ ਸੀ। ਮੇਰੇ ਜਿਹੜਾ ਮੇਰਾ ਘਰ ਵਾਲਾ ਸੀ, ਉਹਦੇ ਕੋਲੇ ਤਿੰਨ ਗੱਡੀਆਂ ਸੀ ਆਪਣੀਆਂ। ਖਾਲਸਾ ਜੀ, ਟੈਕਸੀ ਡਰਾਈਵਰ ਸੀਗੇ ਉਹ, ਅਤੇ ਤਿੰਨ ਗੱਡੀਆਂ ਸੀ ਆਪਣੀਆਂ, ਕਾਰੋਬਾਰ ਚੰਗਾ ਸੀ, ਪੈਸੇ ਵਧੀਆ ਆਉਂਦੇ ਸੀ, ਕਦੇ ਕੋਈ ਗੇੜਾ ਨਹੀਂ ਸੀ ਟੁੱਟਦਾ, ਇੰਨੀ ਕੁ ਇੱਜ਼ਤ ਮਾਣ ਆਸੇ ਪਾਸੇ ਬਣੀ ਹੋਈ ਸੀ ਅਤੇ ਕੁਝ ਵੀ ਨਹੀਂ ਸੀ ਖਾਂਦੇ। ਸ਼ੁਰੂ ਤੋਂ, ਜਦੋਂ ਤੇ ਛੋਟੇ ਹੁੰਦਿਆਂ ਤੋਂ ਲੈ ਕੇ ਜਵਾਨ ਹੋਣ ਤੱਕ, ਅੱਜ ਤੱਕ ਉਹਨਾਂ ਨੇ ਕਦੇ ਕੁਛ ਖਾਧਾ ਪੀਤਾ ਨਹੀਂ ਸੀ, ਕੋਈ ਨਸ਼ਾ ਨਹੀਂ ਕੀਤਾ। ਸੋ ਇਹੋ ਜਿਹੀ ਖੇਡ ਬਣੀ ਕਿ ਸਾਡੇ ਪਰਿਵਾਰ ਦੇ ਨਾਲ ਇੱਕ ਗੁਆਂਢ ਪਰਿਵਾਰ, ਉਹਨਾਂ ਨੇ ਵੀ ਗੱਡੀਆਂ ਲੈਣੀਆਂ ਕੀਤੀਆਂ ਅਤੇ ਸਾਡੀਆਂ ਗੱਡੀਆਂ ਦਾ ਕੰਮ ਚੱਲਦਾ ਸੀ, ਉਹਨਾਂ ਦਾ ਚੱਲਦਾ ਨਹੀਂ ਸੀ। ਇਹ ਸਾਨੂੰ ਬਾਅਦ ਵਿੱਚ ਪਤਾ ਲੱਗਾ। ਜਦੋਂ ਪਤਾ ਲੱਗਾ, ਉਹਨਾਂ ਨੇ ਫਿਰ ਸਾਨੂੰ ਦੱਸਿਆ। ਉਹ ਕਹਿੰਦੇ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਸਵੇਰੇ ਮੈਂ ਜਪਜੀ ਸਾਹਿਬ ਦਾ ਪਾਠ ਮੈਂ ਹੀ ਕਰਦੀ ਸੀ, ਮੇਰੇ ਘਰ ਵਾਲਾ ਤਾਂ ਕੋਈ ਪਾਠ ਨਹੀਂ ਸੀ ਕਰਦਾ, ਜਾਂ ਮੇਰੀ ਸੱਸ ਸਹੁਰਾ ਪਾਠ ਕਰਦੇ ਸੀ।
ਉਹ ਭੈਣ ਜੀ ਉਹਨਾਂ ਨੇ ਦੱਸਿਆ ਕਿ ਕਿਵੇਂ ਅਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ ਜੁੜੇ, ਉਹ ਸਾਰੀ ਜਿਹੜੀ ਸਟੋਰੀ ਉਹਨਾਂ ਨੇ ਦੱਸੀ, ਮਹਾਰਾਜ ਦੀ ਕਿਵੇਂ ਕਿਰਪਾ ਵਰਤੀ। ਉਹ ਭੈਣ ਕਹਿੰਦੀ ਹੌਲੀ ਹੌਲੀ ਨਾ ਇੱਕ ਦਿਨ ਸਾਡੀ ਇੱਕ ਦਿਨ ਲੜਾਈ ਹੋਈ, ਹੌਲੀ ਹੌਲੀ ਸਾਡਾ ਕੰਮ ਠੱਪ ਹੁੰਦਾ ਗਿਆ। ਕਹਿੰਦੇ ਸਾਡੀ ਲੜਾਈ ਹੋਈ ਸਾਡੇ ਗੁਆਂਢੀਆਂ ਨਾਲ, ਗੁਆਂਢੀ ਸਾਡੇ ਕੋਲ ਨਵੇਂ ਆਏ ਸੀ ਕੋਈ ਚਾਰ ਪੰਜ ਸਾਲ ਤੋਂ, ਅਤੇ ਸਾਨੂੰ ਪਤਾ ਲੱਗ ਗਿਆ ਸੀ ਵੀ ਉਹ ਜਿਹੜੀ ਜਨਾਨੀ ਹੈ ਜਾਦੂ ਟੂਣੇ ਕਰਦੀ ਹੈ। ਖਾਲਸਾ ਜੀ, ਕਈ ਵਾਰ ਉਹਨੂੰ ਅਸੀਂ ਦੇਖਿਆ ਵੀ ਸੀ, ਉਹ ਭੈਣ ਕਹਿੰਦੀ ਅਸੀਂ ਨਜ਼ਰ ਵੀ ਵੇਖੀ ਸੀ ਉਹਦੇ ਉੱਤੇ, ਕਈ ਵਾਰੀ ਉਹ ਲੋਕਾਂ ਦੇ ਘਰੇ ਕਈ ਕੁਝ ਰਾਤ ਨੂੰ ਸੁੱਟਦੀ ਸੀ ਅਤੇ ਉਹਨੇ ਕਈ ਇਹੋ ਜਿਹੀਆਂ ਆਟੇ ਦੀਆਂ ਗੁੱਡੀਆਂ ਬਣਾ ਕੇ ਕਈ ਕੁਛ ਕਰਨਾ, ਮੈਂ ਕੋਠੇ ਥਾਣੇ ਬਹੁਤ ਵਾਰੀ ਵੇਖਿਆ। ਸੋ ਕੀ ਹੋਇਆ, ਉਹਨੇ ਇੱਕ ਵਾਰ ਸਾਡੀ ਉਹਦੇ ਨਾਲ ਕੋਈ ਲੜਾਈ ਹੋ ਗਈ ਮਾੜੀ ਮੋਟੀ ਗੱਲ ਤੋਂ, ਲੜਾਈ ਹੋਣ ਕਰਕੇ ਅਤੇ ਉਹ ਬੀਬੀ ਨੇ ਸਾਨੂੰ ਇਹ ਮਿਹਣਾ ਮਾਰਿਆ ਵੀ ਮੈਂ ਤੁਹਾਡਾ ਕੱਖ ਨਹੀਂ ਰਹਿਣ ਦੇਣਾ। ਇਹ ਵੀ ਪਤਾ ਨਹੀਂ ਉਹਨਾਂ ਨੇ ਆਪਣਾ ਕੋਈ ਨਾਂ ਲੈ ਕੇ, ਕੋਈ ਬਾਬੇ ਦਾ ਪੀਰ ਫਕੀਰ ਦਾ ਨਾਂ ਲੈ ਕੇ ਕਹਿਣਾ ਕੀਤਾ ਵੀ ਮੈਂ ਵੀ ਉਹਦੀ ਚੇਲੀ ਨਹੀਂ ਜੇ ਤੁਹਾਡਾ ਕੁਝ ਚੱਲਣ ਦੇਵਾਂ। ਸੋ ਜਿੱਦਣ ਕਹਿੰਦੀ ਲੜਾਈ ਹੋਈ, ਉਸ ਦਿਨ ਤੋਂ ਬਾਅਦ ਸਾਡਾ ਹੌਲੀ ਹੌਲੀ ਸਾਡੀ ਗੱਡੀ ਦੇ ਵਿੱਚ ਕਦੀ ਖਰਾਬੀ ਆ ਜਾਣੀ, ਕਦੇ ਪੈਸੇ ਲੱਗ ਜਾਣੇ, ਕਦੀ ਗੱਡੀ ਪਲਟ ਜਾਣੀ। ਇੱਕ ਵਾਰੀ ਤਾਂ ਗੱਡੀ ਪਲਟ ਗਈ, ਮੇਰੇ ਘਰ ਵਾਲੇ ਦੇ ਸੱਟਾਂ ਵੀ ਲੱਗੀਆਂ। ਉਹ ਤੋਂ ਬਾਅਦ ਸਾਡੇ ਘਰ ਵਾਲਾ ਮੇਰਾ ਬਿਮਾਰ ਹੋ ਗਿਆ, ਉਹ 'ਤੇ ਇੰਨੇ ਕੁ ਪੈਸੇ ਲੱਗੇ, ਇੱਕ ਗੱਡੀ ਸਾਨੂੰ ਵੇਚਣੀ ਪਈ, ਇੱਕ ਵਿਕੀ। ਉਸ ਤੋਂ ਬਾਅਦ ਮੇਰੇ ਬੱਚੇ ਦੋ ਸੀ, ਉਹ ਦੋਵੇਂ ਬਿਮਾਰ ਹੋਣੇ ਸ਼ੁਰੂ ਹੋ ਗਏ, ਬਹੁਤ ਜ਼ਿਆਦਾ ਬਿਮਾਰ ਰਹਿਣਾ, ਬੜੀ ਦਵਾਈ ਲਿਆਂਦੀ, ਬੜੇ ਪੈਸੇ ਲੱਗੇ। ਸਾਡੀ ਦੂਸਰੀ ਗੱਡੀ ਵੀ ਚਲੀ ਗਈ, ਇੱਕੋ ਗੱਡੀ ਰਹਿ ਗਈ ਕੋਲੇ, ਉਹ ਵੀ ਇੱਕ ਮੁੰਡਾ ਚਲਾਉਂਦਾ ਸੀ। ਕਹਿੰਦੇ ਵੀ ਫਿਰ ਜਦੋਂ ਇਹ ਕਹਾਣੀ ਵਰਤੀ, ਫਿਰ ਮੇਰੇ ਮਨ ਵਿੱਚ ਆਈ ਵੀ ਇਹ ਜਿਹੜਾ ਉਹ ਜਨਾਨੀ ਨੇ ਕਹਿਣਾ ਕੀਤਾ, ਇਹ ਸਭ ਕੁਛ ਉਹੀ ਕਰਦੀ ਪਈ ਹੈ। ਕਹਿੰਦੇ ਅਸੀਂ ਬੜੀ ਜਗ੍ਹਾ ਗਏ, ਬੜੇ ਮਹਾਂਪੁਰਸ਼ਾਂ ਨੂੰ ਮਿਲੇ, ਕਦੀ ਜੇ ਕਿਸੇ ਨੇ ਦੱਸ ਦੇਣਾ ਉੱਥੇ ਚਲੇ ਜਾਓ, ਅਸੀਂ ਉੱਥੇ ਚਲੇ ਜਾਣਾ। ਪੰਡਤਾਂ ਕੋਲ ਵੀ ਗਏ, ਬੜੇ ਉਪਾਅ ਕਰਾਏ, ਪਰ ਕੋਈ ਫਾਇਦਾ ਨਹੀਂ ਹੋਇਆ, ਕੁਛ ਵੀ ਪ੍ਰਾਪਤ ਨਹੀਂ ਹੋਇਆ। ਫਿਰ ਕਹਿੰਦੇ ਵੀ ਮੈਂ ਇੱਕ ਦਿਨ ਆਪਣੇ ਪੇਕੇ ਗਈ ਹੋਈ ਸਾਂ ਅਤੇ ਸਾਡੇ ਪਰਿਵਾਰ ਦੇ ਵਿੱਚ ਮੇਰਾ ਮੇਰਾ ਜਿਹੜਾ ਭਰਾ, ਚਾਚੇ ਤਾਇਓ ਭਰਾ ਲੱਗਦਾ, ਉਹ ਅੰਮ੍ਰਿਤਧਾਰੀ ਹੈ ਅਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਂਦਾ ਸੀ ਦਰਸ਼ਨ ਮੇਲੇ ਕਰਨ ਵਾਸਤੇ, ਚੁਪਹਿਰੇ ਕੱਟਣ ਵਾਸਤੇ। ਕਹਿੰਦੀ ਵੀ ਜਦੋਂ ਉਹਨਾਂ ਦੇ ਹਾਲਾਤ, ਹੁਣ ਸਾਡਾ ਪਰਿਵਾਰ ਠੀਕ ਸੀ, ਪਰ ਜਿਹੜਾ ਸਾਡਾ ਚਾਚਾ ਚਾਚੇ ਦਾ ਪਰਿਵਾਰ ਸੀ ਉਹ ਬਹੁਤੀ ਗਰੀਬੀ ਦੇ ਵਿੱਚ ਸੀਗਾ। ਅਤੇ ਉਹ ਜਿਹੜਾ ਵੀਰ ਸੀ ਉਹਨੇ ਹੌਲੀ ਹੌਲੀ ਕਰਕੇ ਆਪਣਾ ਕੰਮ ਸ਼ੁਰੂ ਕੀਤਾ ਅਤੇ ਕਾਫੀ ਪੈਸੇ ਉਹ ਕਮਾਉਂਦਾ ਸੀ, ਘਰ ਕੋਠੀ ਬਣ ਗਈ, ਸਭ ਕੁਛ ਹੋ ਗਿਆ। ਅਤੇ ਮੈਂ ਉਹਨੂੰ ਵੈਸੇ ਹੀ ਪੁੱਛਿਆ ਵੀ ਤੂੰ ਵਧੀਆ ਕੀਤਾ ਅੰਮ੍ਰਿਤਧਾਰੀ ਹੋ ਕੇ, ਤੈਨੂੰ ਸਭ ਕੁਛ ਮਹਾਰਾਜ ਦੇ ਰਿਹਾ। ਕਹਿੰਦੇ ਉਹਨੇ ਸਾਨੂੰ ਦੱਸਿਆ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਂਦਾ, ਮੈਂ ਸ਼ਹੀਦਾਂ ਸਿੰਘਾਂ ਦੀ ਓਟ ਤੱਕੀ ਹੈ, ਆਸਰਾ ਤੱਕਿਆ ਹੈ ਅਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਸਾਰੇ ਕਾਰਜ ਹੋ ਰਹੇ। ਸੋ ਕਹਿੰਦੀ ਮੈਂ ਵੀ ਉਹਨੂੰ ਦੱਸਿਆ ਵੀ ਤੇਰੇ ਭਾਜੀ ਨਾਲ ਵੀ ਇੱਦਾਂ ਇੱਦਾਂ ਕੁਛ ਹੋਇਆ, ਸਾਡੇ ਇੱਕ ਗੁਆਂਢਣ 'ਚ ਬੀਬੀ ਰਹਿੰਦੀ ਆ, ਸਾਡੀ ਉਹਦੇ ਨਾਲ ਜਦੋਂ ਦੀ ਲੜਾਈ ਹੋਈ ਉਹਨੇ ਸਾਨੂੰ ਕਿਹਾ ਸੀ ਵੀ ਮੈਂ ਤੁਹਾਡਾ ਕੰਮ ਨਹੀਂ ਚੱਲਣ ਦੇਣਾ, ਤੁਹਾਡਾ ਕੰਮ ਠੱਪ ਕਰਕੇ ਰੱਖੂੰਗੀ। ਸੋ ਜਦੋਂ ਦਾ ਉਹਨੇ ਕਿਹਾ ਸੀ ਉਸ ਦਿਨ ਤੋਂ ਬਾਅਦ ਸਾਡੀਆਂ ਦੋ ਗੱਡੀਆਂ ਵਿਕ ਗਈਆਂ, ਤੇਰਾ ਭਾਜੀ ਬਿਮਾਰ ਰਹਿੰਦਾ, ਬੱਚੇ ਬਿਮਾਰ ਰਹਿੰਦੇ, ਬੜੀ ਤੰਗ ਪਰੇਸ਼ਾਨ, ਕੋਈ ਰਾਹ ਦੱਸ। ਕਹਿੰਦੇ ਵੀ ਮੇਰੇ ਵੀਰ ਨੇ ਫਿਰ ਮੈਨੂੰ ਦੱਸਣਾ ਕੀਤਾ ਵੀ ਤੁਸੀਂ ਟਾਹਲਾ ਸਾਹਿਬ ਜਾ ਕੇ ਜਾਂ ਸ਼ਹੀਦੀ ਦੇਗ ਕਰਾਓ, ਉਦੋਂ ਅਸੀਂ ਪਹਿਲੀ ਵਾਰੀ ਦੇਗ ਕਰਵਾਈ, ਅਤੇ ਸ਼ਹੀਦਾਂ ਸਾਹਿਬ ਤੁਸੀਂ ਜਾ ਕੇ ਚੁਪਹਿਰੇ ਸਾਹਿਬ 'ਚ ਹਾਜ਼ਰੀਆਂ ਭਰੋ। ਕਹਿੰਦੇ ਵੀ ਮੈਂ ਜਦੋਂ ਅਰਦਾਸ ਵੀ ਕਰਵਾਈ ਸ਼ਹੀਦੀ ਦੇਗ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ, ਚਲੋ ਪੁੱਛ ਦੱਸ ਕੇ ਉੱਥੋਂ ਕਰਵਾਈ। ਉਸ ਤੋਂ ਬਾਅਦ ਸ਼ਹੀਦਾਂ ਸਾਹਿਬ ਮੈਂ ਚੁਪਹਿਰਾ ਕੱਟਣੇ ਸ਼ੁਰੂ ਕੀਤੇ ਗੁਰੂ ਸਾਹਿਬ ਦੀ ਕਿਰਪਾ ਨਾਲ। ਫਿਰ ਮੈਨੂੰ ਪਤਾ ਲੱਗਾ ਵੀ ਚੁਪਹਿਰੇ ਘਰੇ ਵੀ ਕੱਟ ਸਕਦੇ ਹਾਂ ਆਪਾਂ। ਕਹਿੰਦੀ ਮੈਂ ਘਰੇ ਬਾਣੀ ਪੜ੍ਹਨ ਲੱਗ ਪਈ, ਘਰੇ ਨਾਮ ਅਭਿਆਸ ਕਰਨ ਲੱਗ ਪਈ। ਫਿਰ ਮੈਨੂੰ ਉਹਨੇ ਦੱਸਿਆ ਕਿ ਤੂੰ ਪਹਿਲਾਂ ਅੰਮ੍ਰਿਤ ਵੇਲੇ ਬਾਣੀ ਪੜ੍ਹਿਆ ਕਰ। ਜਿਵੇਂ ਖਾਲਸਾ ਜੀ ਆਪਾਂ ਦੱਸਦੇ ਹਾਂ ਸਾਰਿਆਂ ਨੂੰ ਕਿ ਭਾਈ ਪੰਜ ਬਾਣੀਆਂ ਦਾ ਪਾਠ ਜ਼ਰੂਰੀ ਹੈ, ਪੰਜ ਬਾਣੀਆਂ ਦੇ ਪਾਠ ਦੀ ਕੋਈ ਛੂਟ ਨਹੀਂ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਖੁਦ ਛੂਟ ਨਹੀਂ ਹੈ ਤਾਂ ਸਾਨੂੰ ਕਿਵੇਂ ਹੋ ਸਕਦੀ ਹੈ। ਪੰਜਾਂ ਬਾਣੀਆਂ ਦਾ ਜਾਪ ਅਭਿਆਸ ਜ਼ਰੂਰ ਕਰਨਾ, ਉਸ ਤੋਂ ਬਾਅਦ ਜੋ ਕਰ ਸਕਦੇ ਹੋ ਤੁਸੀਂ ਕਰੋ। ਸੋ ਕਹਿੰਦੇ ਮੈਨੂੰ ਜਦੋਂ ਪਤਾ ਲੱਗਾ ਕਿ ਪੰਜਾਂ ਬਾਣੀਆਂ ਦਾ ਪਾਠ, ਕਹਿੰਦੀ ਫਿਰ ਮੈਂ ਪ੍ਰਣ ਕੀਤਾ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਲੈ ਕੇ ਕਿ ਬਾਬਾ ਜੀ ਅੱਜ ਤੋਂ ਬਾਅਦ ਮੈਂ ਜੋਤ ਵੀ ਲਾਇਆ ਕਰੂੰਗੀ, ਮਹਾਰਾਜ ਸੇਵਾ ਵੀ ਕਰਿਆ ਕਰੂੰਗੀ, ਜੋ ਤੁਸੀਂ ਸੇਵਾ ਲਾਓ ਮੈਂ ਸੇਵਾ ਮ- ਕਰਿਆ ਕਰੂੰਗੀ, ਹੁਕਮ 'ਚ ਰਹੂੰਗੀ, ਕਿਰਪਾ ਕਰੋ ਸਾਡਾ ਕਾਰੋਬਾਰ ਚੱਲ ਪਏ, ਸਾਡੇ ਘਰ ਵਿੱਚ ਜਿਹੜੀ ਆ ਕੋਈ ਚੀਜ਼ ਵੜੀ ਹੈ ਜਿਹਦੇ ਕਰਕੇ ਸਾਡੇ ਕੰਮ ਠੱਪ ਹੋ ਰਹੇ, ਕਿਰਪਾ ਕਰਕੇ ਇਹ ਸਭ ਕੁਝ ਸਹੀ ਕਰ ਦਿਓ। ਕਹਿੰਦੇ ਮੈਂ ਅੰਮ੍ਰਿਤ ਵੇਲੇ ਉੱਠਣਾ, ਢਾਈ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਨਾ, ਸਿਆਲ 'ਚ ਵੀ ਕਰਦੀ ਰਹੀ, ਗਰਮੀਆਂ 'ਚ ਵੀ। ਪੂਰਾ ਇੱਕ ਸਾਲ ਸਾਨੂੰ ਲੱਗਾ, ਮੈਂ ਇੱਕ ਸਾਲ ਬਿਨਾਂ ਨਾਗੇ ਸਬਰ ਕਰਕੇ ਬਾਣੀ ਪੜ੍ਹੀ ਹੈ। ਅਤੇ ਮਹਾਰਾਜ ਦੇ ਦਰਸ਼ਨ ਕਰਨ ਜਾਣਾ, ਦੋਵੇਂ ਟਾਈਮ ਦਰਸ਼ਨ ਕਰਨੇ, ਉੱਥੇ ਜਾ ਕੇ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ। ਜਿਵੇਂ ਖਾਲਸਾ ਜੀ ਕਈ ਵੀਰ ਪੁੱਛਦੇ ਨਿਸ਼ਾਨ ਸਾਹਿਬ ਸਾਡੇ ਟੈਲਾਂ ਲੱਗੀਆਂ ਉੱਥੇ ਕੀ ਕਰੀਏ? ਭਾਈ ਜੇ ਤਾਂ ਤੁਸੀਂ ਪਾਣੀ ਨਾਲ ਧੋ ਸਕਦੇ ਹੋ ਅਤੇ ਬਾਅਦ ਵਿੱਚ ਸੁੱਕੇ ਕੱਪੜੇ ਨਾਲ ਉਹਨੂੰ ਸਾਫ਼ ਵੀ ਕਰਨਾ। ਉੱਥੇ ਇਹ ਨਹੀਂ ਕਿ ਕੋਈ ਸੰਗਤ ਵਿੱਚ ਆਇਆ ਵਿਚਾਰਾ ਮੱਥਾ ਟੇਕਣ, ਗਿੱਲੇ ਥਾਂ ਹੋਣ ਕਰਕੇ ਤਿਲਕ ਕੇ ਡਿੱਗ ਜਾਵੇ। ਉੱਥੇ ਜਾਂ ਤਾਂ ਉਹਨੂੰ ਇਸ਼ਨਾਨ ਕਰਾ ਕੇ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਆਓ, ਜਾਂ ਫਿਰ ਕੋਈ ਕੱਪੜਾ ਸਾਫ਼ ਲੈ ਕੇ ਉਹਨੂੰ ਗਿੱਲਾ ਕਰਕੇ ਫੇਰਿਆ ਕਰੋ। ਇਵੇਂ ਸੇਵਾ ਤੁਸੀਂ ਕਰ ਸਕਦੇ ਹੋ, ਇੱਦਾਂ ਸੇਵਾ ਕਰ ਲਿਆ ਕਰੋ ਨਿਸ਼ਾਨ ਸਾਹਿਬਾਂ ਦੀ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਹਿੰਦੀ ਗੁਰੂ ਘਰ 'ਚ ਸੇਵਾ ਝਾੜੂ ਫੇਰਨਾ ਜਾਂ ਕਿਤੇ ਹੋਰ ਕੋਈ ਕਾਰਜ ਸੇਵਾ ਹੋਣੀ ਉਹ ਮੈਂ ਕਰ ਲੈਣੀ। ਅਤੇ ਮਹਾਰਾਜ ਦੀ ਕਿਰਪਾ ਸਦਕਾ ਇੱਕ ਸਾਲ ਬਾਅਦ ਮਹਾਰਾਜ ਦੀ ਐਸੀ ਰਹਿਮਤ ਹੋਈ, ਸਾਡਾ ਕੰਮ ਚੱਲ ਪਿਆ, ਫਿਰ ਤੁਰ ਪਿਆ। ਅਸੀਂ ਇੱਕ ਗੱਡੀ ਹੋਰ ਲਈ, ਮੇਰੇ ਘਰ ਵਾਲੇ ਨੇ ਇੱਕ ਗੱਡੀ ਘਰੇ ਆਈ। ਕਹਿੰਦੇ ਮੈਨੂੰ ਉੱਦਣ ਭਰੋਸਾ ਹੋਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਸਾਡੇ 'ਤੇ ਕਿਰਪਾ ਵਰਤਣੀ ਸ਼ੁਰੂ ਹੋਈ ਹੈ। ਕਹਿੰਦੇ ਫਿਰ ਮੈਂ ਕੀ ਕਰਨਾ, ਮੈਂ ਸਵੇਰੇ ਉੱਠ ਕੇ ਜਦੋਂ ਬਾਣੀ ਪੜ੍ਹਨੀ, ਪੰਜ ਬਾਣੀਆਂ ਪੜ੍ਹਨੀਆਂ ਅਤੇ ਜਲ ਕੋਲ ਰੱਖ ਕੇ ਪੜ੍ਹਨਾ। ਉਹ ਫਿਰ ਜਲ ਜਦੋਂ ਮੇਰੇ ਘਰ ਵਾਲੇ ਨੇ ਗੱਡੀ ਲੈ ਕੇ ਜਾਣਾ, ਮੈਂ ਉਹ ਜਲ ਗੱਡੀ ਵਿੱਚ ਵੀ ਛਿੜਕ ਦੇਣਾ ਸਾਰੇ ਕਿ ਮਹਾਰਾਜ ਬਰਕਤਾਂ ਪਾਉਣ। ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਸਾਡੇ ਕੋਲੇ ਤਿੰਨ ਗੱਡੀਆਂ ਸੀ ਪਹਿਲਾਂ, ਤਿੰਨ ਦੀਆਂ ਤਿੰਨ ਹੀ ਹੋ ਗਈਆਂ। ਅਸੀਂ ਤਿੰਨ ਨਵੀਆਂ ਗੱਡੀਆਂ ਲੈ ਲਈਆਂ, ਸਾਡਾ ਕਾਰੋਬਾਰ ਵਧੀਆ ਹੋ ਗਿਆ। ਉਸ ਦਿਨ ਤੋਂ ਬਾਅਦ ਮੇਰੇ ਬੱਚੇ ਵੀ ਕਦੇ ਬਿਮਾਰ ਨਹੀਂ ਹੋਏ, ਮੇਰਾ ਘਰ ਵਾਲਾ ਵੀ ਤੰਦਰੁਸਤ ਹੋ ਗਿਆ, ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਗਈ। ਪਰ ਕਹਿੰਦੇ ਇੱਕ ਖੇਡ ਹੋਰ ਬਣੀ, ਕਹਿੰਦੇ ਅਸੀਂ ਤਾਂ ਕਦੇ ਉਸ ਦਿਨ ਤੋਂ ਬਾਅਦ ਮੁੜ ਕੇ ਉਹ ਜਨਾਨੀ ਵੱਲ ਦੇਖਿਆ ਨਹੀਂ ਸੀ। ਪਰ ਇੱਕ ਦਿਨ ਭੈਣ ਕਹਿੰਦੀ ਵੀ ਮੈਂ ਆਪਣੇ ਗੇਟ ਦੇ ਬਾਹਰ ਖੜ੍ਹੀ ਸਾਂ ਅਤੇ ਇੱਕ ਐਂਬੂਲੈਂਸ ਆਈ ਉਹਨਾਂ ਦੇ ਬੂਹੇ ਅਗਾੜੀ। ਮੈਂ ਸੋਚਿਆ ਪਤਾ ਨਹੀਂ ਕੀ ਗੱਲ ਹੋਈ, ਮੈਂ ਬਾਹਰ ਨਿਕਲ ਕੇ ਦੇਖਿਆ। ਜਦੋਂ ਐਂਬੂਲੈਂਸ ਆਈ ਤਾਂ ਉਹ ਜਿਹੜੀ ਜਨਾਨੀ ਸੀ ਜਿਹਨੇ ਸਾਡੇ 'ਤੇ ਕੁਝ ਕੀਤਾ ਸੀ, ਉਹ ਮੰਜੇ 'ਤੇ ਪਈ ਸੀ, ਉਹਨੂੰ ਚੁੱਕ ਕੇ ਲੈ ਕੇ ਜਾਂਦੇ ਪਏ ਸੀ, ਅਟੈਕ ਹੋ ਗਿਆ ਸੀ ਉਹਨੂੰ। ਅਤੇ ਜਦੋਂ ਇਹ ਸਭ ਕੁਛ ਹੋਇਆ, ਮੇਰੇ ਮਨ 'ਚੋਂ ਇਹੋ ਨਿਕਲਿਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਸਾਰਿਆਂ ਦਾ ਭਲਾ ਕਰਿਓ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਗੁਰੂ ਸਾਹਿਬ ਦੀ ਐਸੀ ਬੇਅੰਤ ਕਿਰਪਾ ਹੋਈ, ਉਹ ਮਾਈ ਜਿਹੜੀ ਟੂਣੇ ਟਮਾਣੇ ਕਰਦੀ ਸੀ, ਠੀਕ ਹੋ ਕੇ ਕੁਝ ਪੰਦਰਾਂ ਵੀਹਾਂ ਦਿਨਾਂ ਬਾਅਦ ਮੇਰੇ ਘਰੇ ਆਉਂਦੀ ਹੈ ਅਤੇ ਘਰ ਆ ਕੇ ਮੈਨੂੰ ਕਹਿੰਦੀ, ਭੈਣੇ ਵੀ ਮੈਨੂੰ ਮਾਫ ਕਰ ਦੇ ਵੀ ਮੈਂ ਤੁਹਾਡੇ ਨਾਲ ਬਹੁਤ ਮਾੜਾ ਕੀਤਾ।
ਤੇ ਕਹਿੰਦੀ ਮੈਂ ਉਹਨੂੰ ਪੁੱਛਿਆ ਵੀ ਤੂੰ ਕੀ ਕੀਤਾ? ਹੁਣ ਪਤਾ ਤੇ ਮੈਨੂੰ ਸਾਰਾ ਸੀ, ਪਰ ਫਿਰ ਵੀ ਮੈਂ ਪੁੱਛਿਆ ਵੀ ਤੂੰ ਮੇਰੇ ਨਾਲ ਕੀ ਮਾੜਾ ਕੀਤਾ, ਆਪਾਂ ਤਾਂ ਇੱਕ ਦੂਜੇ ਨਾਲ ਬੋਲਦੀਆਂ ਵੀ ਨਹੀਂ, ਤੂੰ ਮੇਰਾ ਕੀ ਮਾੜਾ ਕਰਨਾ। ਕਹਿੰਦੇ ਉਹ ਜਨਾਨੀ ਆਪ ਦੱਸ ਕੇ ਗਈ ਕਿ ਮੈਂ ਤੁਹਾਡੇ ਘਰੇ ਕਈ ਕੁਝ ਚੀਜ਼ਾਂ ਭੇਜੀਆਂ ਜਿਹਦੇ ਨਾਲ ਤੁਹਾਡੀਆਂ ਗੱਡੀਆਂ ਦੋਵੇਂ ਗਈਆਂ, ਤੇਰਾ ਘਰ ਵਾਲੇ ਨੂੰ ਸੱਟ ਲੱਗੀ, ਤੇਰੇ ਬੱਚੇ ਬਿਮਾਰ ਹੋਏ, ਤੇਰੇ ਘਰ ਦਲਿੱਦਰ ਆਇਆ, ਇਹ ਸਾਰਾ ਕੁਛ ਮੈਂ ਕੀਤਾ ਸੀ। ਪਰ ਕਹਿੰਦੀ ਹੁਣ ਮੈਂ ਕਿੰਨੇ ਚਿਰ ਤੋਂ ਉਹ ਜ਼ੋਰ ਲਾ ਲਾ ਰਹੀ ਸਾਂ ਤੇ ਇੱਕ ਦਿਨ ਮੈਂ ਜਿਹੜਾ ਮੰਤਰ ਜਿਹਾ ਖਾਲਸਾ ਜੀ ਉਹਦੇ ਬਾਬੇ ਨੇ ਕਿਸੇ ਨੇ ਦਿੱਤਾ ਹੋਊ ਪੜ੍ਹਨ ਵਾਸਤੇ, ਇਲਮ ਕਰਨ ਵਾਸਤੇ, ਕਹਿੰਦੀ ਮੈਂ ਉਹ ਮੰਤਰ ਜਦੋਂ ਪੜ੍ਹਦੀ ਸਾਂ, ਮੰਤਰ ਦੇ ਵਿੱਚ ਮੈਨੂੰ ਇੱਕ ਇਹੋ ਜਿਹੀ ਸ਼ੈ ਦੇ ਦਰਸ਼ਨ ਹੋਏ ਜਿਹੜੀ ਬਹੁਤ ਡਰਾਉਣੀ ਸੀ, ਬਹੁਤ ਜ਼ਿਆਦਾ ਡਰਾਉਣੀ ਸੀ। ਉਹ ਡਰਾਉਣਾ ਰੂਪ ਵੇਖ ਕੇ ਹੀ ਮੈਨੂੰ ਅਟੈਕ ਹੋ ਗਿਆ। ਸੋ ਖਾਲਸਾ ਜੀ ਉਹ ਸ਼ਹੀਦਾਂ ਫੌਜਾਂ ਦੇ ਦਰਸ਼ਨ ਉਹਨੂੰ ਹੋਏ ਸੀ। ਉਹ ਫਿਰ ਜਿਹੜੇ ਦਰਸ਼ਨ ਹੁੰਦੇ ਆ ਉਹ ਦਰਸ਼ਨ ਆਮ ਕਰਕੇ ਨਹੀਂ ਹੁੰਦੇ, ਉਹਦੇ ਵਿੱਚ ਬਹੁਤ ਭਿਆਨਕ ਰੂਪ, ਜਿਵੇਂ ਖਾਲਸਾ ਜੀ ਨਰ ਸਿੰਘ ਅਵਤਾਰ ਹੋਇਆ ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਹਦਾ ਮੂੰਹ ਸ਼ੇਰ ਦਾ ਸੀ ਤੇ ਬਾਕੀ ਸਰੀਰ ਬੰਦੇ ਦਾ ਸੀ। ਸੋ ਜਦੋਂ ਇਹੋ ਜਿਹਾ ਸਰੂਪ ਆਪਾਂ ਕਿਤੇ ਨਜ਼ਰੀ ਸਾਨੂੰ ਆ ਜਾਵੇ ਤੇ ਬੰਦਾ ਉੱਦਾਂ ਹੀ ਡਰ ਜਾਂਦਾ। ਇਸ ਕਰਕੇ ਉਹ ਕਹਿੰਦੀ ਮੈਨੂੰ ਇਹੋ ਜਿਹਾ ਸਰੂਪ ਉਹ ਮੰਤਰ ਪੜ੍ਹਦਿਆਂ ਦਿਖਿਆ ਜਿਹਨੇ ਮੈਨੂੰ ਅਟੈਕ ਹੀ ਕਰ ਦਿੱਤਾ ਤੇ ਮੇਰਾ ਤਰੋਹ ਨਿਕਲ ਗਿਆ। ਮੈਂ ਮਸਾਂ ਹੀ ਬਚੀ ਹਾਂ, ਸਭ ਕੁਝ ਛੱਡ ਕੇ ਤੌਬਾ ਕਰਕੇ ਕਿ ਮਹਾਰਾਜ ਜੀ ਮੈਂ ਤੌਬਾ ਕਰਦੀ ਹਾਂ, ਅੱਜ ਤੋਂ ਬਾਅਦ ਟੂਣਾ ਟਮਾਣਾ ਨਹੀਂ ਕਰੂੰਗੀ, ਫਿਰ ਮੇਰੀ ਜਾਨ ਬਚੀ ਹੈ, ਮੈਂ ਆਪਣੇ ਘਰ ਮੁੜੀ ਹਾਂ। ਸੋ ਐਸੀ ਕਿਰਪਾ ਖਾਲਸਾ ਜੀ ਮਹਾਰਾਜ ਦੇ ਨਾਮ ਵਿੱਚ ਹੈ, ਸ਼ਹੀਦਾਂ ਫੌਜਾਂ ਦੇ ਨਾਮ ਵਿੱਚ ਹੈ। ਉਹ ਭੈਣ ਨੇ ਗੱਲ ਸੁਣਾਈ ਕਿ ਐਵੇਂ ਸਾਡੇ ਨਾਲ ਹੋਇਆ, ਐਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਸਾਡੇ ਤੇ ਕਿਰਪਾ ਵਰਤੀ। ਅੱਜ ਸਾਡੇ ਘਰੇ ਲਗਾਤਾਰ ਜੋਤ ਜਗਦੀ ਹੈ ਮਹਾਰਾਜ ਦੀ ਕਿਰਪਾ ਸਦਕਾ। ਮੈਂ ਵੱਡੀ ਕੌਲੀ ਦੇ ਵਿੱਚ ਜੋਤ ਲਾਈ, ਉਹਦੇ ਵਿੱਚ ਘਿਓ ਪਾ ਛੱਡਦੀ ਹਾਂ, ਲਗਾਤਾਰ ਦਿਨ ਰਾਤ ਚੱਲਦੀ ਆ, ਉਹਨੂੰ ਬੰਦ ਨਹੀਂ ਮੈਂ ਕਰਦੀ। ਐਸੀ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਕਾਰਜ ਵਿੱਚ ਬਰਕਤਾਂ ਨੇ। ਹੁਣ ਦਸਵੰਧ ਕੱਢਦੇ ਹਾਂ ਤੇ ਹੋਰ ਬਰਕਤਾਂ ਪੈ ਰਹੀਆਂ। ਸੋ ਐਸੀ ਮਹਾਰਾਜ ਦੀ ਕਿਰਪਾ ਖਾਲਸਾ ਜੀ, ਐਸੀ ਸ਼ਹੀਦਾਂ ਸਿੰਘਾਂ ਦੇ ਦਰ ਤੇ ਕੀਤੀ ਹੋਈ ਸੇਵਾ ਦੀ ਕਿਰਪਾ, ਜਿਹੜੇ ਮਹਾਰਾਜ ਦੇ ਘਰ ਜਾ ਕੇ ਸੇਵਾ ਕਰਦੇ ਨੇ, ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਸਤਿਗੁਰੂ ਜੀ ਉਹਨਾਂ ਨੂੰ ਸੁੱਖ ਜ਼ਰੂਰ ਦਿੰਦੇ ਨੇ। ਭਾਈ ਮਨ ਵਿੱਚ ਪ੍ਰੇਮ ਹੋਣਾ ਚਾਹੀਦਾ ਹੈ, ਜਜ਼ਬਾ ਹੋਣਾ ਚਾਹੀਦਾ ਹੈ ਤੇ ਹੱਠ ਕਰਕੇ ਬਾਣੀ ਪੜ੍ਹਨੀ ਚਾਹੀਦੀ ਹੈ। ਇਹ ਨਹੀਂ ਕਿ ਸਿਰ ਦੁਖਿਆ ਤੇ ਪਾਠ ਛੱਡ ਦਿੱਤਾ, ਲੱਤਾਂ ਦੁਖੀਆਂ ਤੇ ਪਾਠ ਛੱਡ ਦਿੱਤਾ, ਘਰ ਵਿੱਚ ਕੋਈ ਪ੍ਰਾਹੁਣਾ ਆ ਗਿਆ ਤੇ ਸਾਰਾ ਕੁਝ ਪਾਠ ਆਪਣਾ ਛੱਡ ਕੇ ਪ੍ਰਾਹੁਣਿਆਂ ਵੱਲ ਹੋ ਗਏ। ਨਹੀਂ, ਸਤਿਗੁਰ ਦੇ ਘਰ ਉਹ ਪ੍ਰਵਾਨ ਹੁੰਦਾ ਜਿਹੜਾ ਆਪਣਾ ਨੇਮ ਨਹੀਂ ਛੱਡਦਾ। ਖਾਲਸਾ ਜੀ ਮੁਸਲਮਾਨ, ਮੈਂ ਅਰਬ ਕੰਟਰੀ ਵਿੱਚ ਰਿਹਾ, ਮੁਸਲਮਾਨਾਂ ਦੀ ਜਿਸ ਵੇਲੇ ਨਮਾਜ਼ ਦਾ ਸਮਾਂ ਹੁੰਦਾ, ਇੱਕ ਹੋਕ ਆਉਂਦੀ ਹੈ ਨਾ ਮਸੀਤ ਵੱਲੋਂ, ਤੇ ਚਾਹੇ ਉਹ ਗੱਡੀਆਂ 'ਚ ਬੈਠੇ ਹੋਣ, ਚਾਹੇ ਰੇਤਾ 'ਤੇ ਹੋਣ ਜਾਂ ਕਿਤੇ ਵੀ ਬੈਠੇ ਹੋਣ, ਉਸੇ ਵੇਲੇ ਗੱਡੀਆਂ ਰੋਕ ਕੇ ਆਪਣੀ ਨਮਾਜ਼ ਨੂੰ ਪੜ੍ਹਨ ਲੱਗ ਪੈਂਦੇ ਨੇ। ਤੇ ਸਾਡੇ ਲੋਕੀ ਜੇ ਕੋਈ ਪ੍ਰਾਹੁਣਾ ਆ ਜਾਏ ਤੇ ਰਹਿਰਾਸ ਦਾ ਪਾਠ ਭੁੱਲ ਜਾਂਦਾ ਹੈ, ਜੇ ਕੋਈ ਪ੍ਰਾਹੁਣਾ ਆ ਜਾਏ ਤੇ ਪੋਥੀ ਚੁੱਕਣ ਦਾ ਚੇਤਾ ਭੁੱਲ ਜਾਂਦਾ, ਮੰਜੇ 'ਤੇ ਬੀਬੀਆਂ ਪੋਥੀਆਂ ਛੱਡ ਜਾਂਦੀਆਂ। ਇੱਦਾਂ ਨਹੀਂ ਭਾਈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਅਹਿਮੀਅਤ ਦਿਓ, ਸਤਿਗੁਰ ਸੱਚੇ ਪਾਤਸ਼ਾਹ ਨੂੰ ਸਤਿਗੁਰੂ ਰੱਬ ਕਰਕੇ ਜਾਣੋ, ਮਹਾਰਾਜ ਤੁਹਾਡੇ ਘਰੇ ਸੁੱਖ ਭੇਜਣਗੇ। ਆਪਣੀਆਂ ਗਲਤੀਆਂ ਕਰਕੇ ਸਾਨੂੰ ਦੁੱਖ ਪ੍ਰਾਪਤ ਹੁੰਦੇ ਨੇ। ਮਹਾਰਾਜ ਦੀ ਬਾਣੀ ਵਿੱਚ ਸਾਰੇ ਸੁੱਖ ਨੇ। ਜਿਹੜਾ ਸਤਿਗੁਰ ਦੀ ਬਾਣੀ ਦਾ ਪੱਲਾ ਫੜਦਾ ਹੈ, ਸਤਿਗੁਰ ਜੀ ਉਹਨੂੰ ਨਿਵਾਜਦੇ ਨੇ, ਵਡਿਆਈਆਂ ਬਖਸ਼ਦੇ ਨੇ।
ਸੋ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਬੰਦੇ ਦੀ ਨੀਤ ਹੋਣੀ ਚਾਹੀਦੀ ਹੈ ਕਿ ਮੈਂ ਮਹਾਰਾਜ ਕੋਲੋਂ ਕਿਵੇਂ ਲੈਣਾ। ਬੰਦੇ ਦੇ ਹਿਰਦੇ ਵਿੱਚ ਪ੍ਰੇਮ ਹੋਣਾ ਚਾਹੀਦਾ ਕਿ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਲੈਣੀ ਹੈ। ਸੋ ਕਲਗੀਧਰ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਖਾਲਸਾ ਜੀ, ਜਿਵੇਂ ਇਹ ਭੈਣ ਨਾਲ ਹੋਈਆਂ ਐਵੇਂ ਸਾਡੇ ਨਾਲ ਵੀ ਹੋਣਗੀਆਂ, ਪਰ ਸਾਡੇ ਹਿਰਦੇ ਵਿੱਚ ਪ੍ਰੇਮ ਨਹੀਂ। ਅਸੀਂ ਮਹਾਰਾਜ ਦੀ ਬਾਣੀ ਦਾ ਅਦਬ ਸਤਿਕਾਰ ਨਹੀਂ ਕਰਦੇ ਤੇ ਹੱਠ ਨਹੀਂ ਕਰਦੇ। ਨਿੱਕੀ ਮੋਟੀ ਬਿਮਾਰੀ ਆਉਣ ਕਰਕੇ, ਨਿੱਕਾ ਮੋਟਾ ਦੁੱਖ ਆਉਣ ਕਰਕੇ ਸਤਿਗੁਰ ਦੀ ਬਾਣੀ ਨੂੰ ਵਿਸਾਰ ਦਿੰਦੇ ਹਾਂ। ਤੇ ਬਾਹਰ ਦੇ ਲੋਕੀ ਜਿਨ੍ਹਾਂ ਨਾਲ ਮੇਰੀਆਂ ਗੱਲਾਂ ਹੁੰਦੀਆਂ, ਸਾਰੇ ਕਹਿੰਦੇ ਅਸੀਂ ਨਾ ਜਪਜੀ ਸਾਹਿਬ ਦਾ ਤੇ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ। ਭਾਈ ਜਿਹਦੇ ਕੋਲੇ ਪੰਜਾਂ ਬਾਣੀਆਂ ਦਾ ਪਾਠ ਹੈ ਨਹੀਂ ਹੈ ਨਾ, ਉਹ ਬੰਦੇ ਕੋਲੇ ਬਰਕਤ ਨਹੀਂ ਆ ਸਕਦੀ। ਪੰਜਾਂ ਬਾਣੀਆਂ ਦਾ ਅੰਮ੍ਰਿਤ ਵੇਲੇ ਪਾਠ ਕਰਨਾ ਸ਼ੁਰੂ ਕਰ ਦਿਓ, ਦੋ ਬਾਣੀਆਂ ਸ਼ਾਮ ਦੇ ਵੇਲੇ ਰਹਿਰਾਸ ਸਾਹਿਬ ਤੇ ਕੀਰਤਨ ਸੋਹਲੇ ਦੀ ਬਾਣੀ, ਇਹ ਸਭ ਤੋਂ ਘੱਟ ਤੋਂ ਘੱਟ ਬਾਣੀਆਂ ਦੱਸੀਆਂ ਨੇ। ਜਿਹੜਾ ਬੰਦਾ ਇਹ ਸੱਤ ਬਾਣੀਆਂ ਦਾ ਜਾਪ ਕਰਦਾ, ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦੀ ਤੇ ਧੰਨ ਧੰਨ ਮਾਤਾ ਸਾਹਿਬ ਦੇਵਾਂ ਕੌਰ ਜੀ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ, ਖੁਸ਼ੀ ਹੁੰਦੀ ਹੈ। ਸੋ ਭਾਈ ਜਿਨ੍ਹਾਂ ਦੇ ਘਰੇ ਦੁੱਖ ਤਕਲੀਫਾਂ ਦਲਿੱਦਰ ਨੇ, ਸ਼ਹੀਦਾਂ ਸਿੰਘਾਂ ਦਾ ਨਾਮ ਲੈ ਕੇ ਜਾਪ ਸ਼ੁਰੂ ਕਰੋ, ਸਵਾ ਲੱਖ ਮੂਲ ਮੰਤਰ ਦੇ ਅਭਿਆਸ ਸ਼ੁਰੂ ਕਰੋ, ਦੇਗ ਬਣਾਇਆ ਕਰੋ ਹਫ਼ਤੇ ਬਾਅਦ, ਸਤਿਗੁਰ ਜੀ ਦੀ ਖੁਸ਼ੀ ਜ਼ਰੂਰ ਵਰਤੇਗੀ, ਮਹਾਰਾਜ ਦੀ ਵੱਡੀ ਬਖਸ਼ਿਸ਼ ਹੋਵੇਗੀ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਦੇਣ। ਜਿਨ੍ਹਾਂ ਦੀਆਂ ਅਰਦਾਸਾਂ ਅਜੇ ਪੂਰੀਆਂ ਨਹੀਂ ਹੋਈਆਂ, ਸਤਿਗੁਰੂ ਉਹਨਾਂ ਨੂੰ ਵੀ ਭਾਈ ਪੂਰੀਆਂ ਕਰਨ, ਪ੍ਰਵਾਨ ਕਰਨ। ਮਹਾਰਾਜ ਸਾਰਿਆਂ ਦੇ ਘਰ ਸੁੱਖ ਭੇਜਣ, ਸਾਰਿਆਂ ਦਾ ਭਲਾ ਕਰਨ। ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਦਿਆਲੂ ਕਿਰਪਾਲੂ ਨੇ ਭਾਈ, ਮਹਾਰਾਜ ਕਦੇ ਕਿਸੇ ਦਾ ਮਾੜਾ ਨਹੀਂ ਕਰਦੇ, ਸਤਿਗੁਰੂ ਸਦਾ ਹੀ ਭਲਾ ਕਰਦੇ। ਭਾਈ ਮਹਾਰਾਜ ਦੀ ਰਜ਼ਾ ਵਿੱਚ ਰਹਿਣਾ ਸਿੱਖੀਏ, ਸਤਿਗੁਰੂ ਕੋਲੋਂ ਸਿੱਖੀ ਮੰਗੀਏ, ਗੁਰਸਿੱਖੀ ਮੰਗੀਏ, ਜੀਵਨ ਮੰਗੀਏ, ਮਹਾਰਾਜ ਕੋਲੋਂ ਨਾਮ ਦੀ ਕਮਾਈ ਮੰਗੀਏ, ਸਤਿਗੁਰ ਦੀ ਬਾਣੀ ਪੜ੍ਹਨ ਦਾ ਬਲ ਬਖਸ਼ੀਏ ਮੰਗੀਏ, ਅੰਮ੍ਰਿਤ ਵੇਲਾ ਮੰਗੀਏ, ਉਹਨਾਂ ਕੋਲੇ ਸੁੱਖ ਆਪਣੇ ਆਪ ਨੱਠ ਨੱਠ ਕੇ ਆਉਣਗੇ। ਸੋ ਮਹਾਰਾਜ ਦੀ ਬਾਣੀ ਤੋਂ ਬਿਨਾਂ ਕੋਈ ਸੁੱਖ ਨਹੀਂ ਖਾਲਸਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।